ਬੈਂਗਲੌਰ ਤੋਂ ਮੰਗਾਈ ਸੀ ਕ੍ਰਿਸਟਲ।
ਇਹ ਵਾਲੀ?
ਕ੍ਰਿਸਟਲ ਸੱਤਰ ਹਜ਼ਾਰ ਦਾ ਬੱਚਾ ਮੰਗਾਇਆ ਸੀ ਬੈਂਗਲੌਰ ਤੋਂ।
ਅੱਛਾ, ਬੱਚਾ।
ਬਿਲਕੁਲ।
ਇੰਨੀ ਮਹਿੰਗਾ ਹੁੰਦਾ ਇਹ?
ਇਹ ਕੁਆਲਿਟੀ ਉਦੋਂ ਸੀਗਾ, ਰੇਟ ਬਹੁਤ ਹਾਈ ਸੀ ਨਾ, ਦੋ ਹਜ਼ਾਰ ਵੀਹ ਚ ਇਹੀ ਰੇਟ ਚੱਲਦਾ ਸੀਗਾ।
ਅੱਛਾ।
ਲੇਕਿਨ ਜਦੋਂ ਸੱਤਰ ਹਜ਼ਾਰ ਦਾ ਆਪਾਂ ਮੰਗਾਇਆ ਤੇ ਵਾਈਫ ਕਹਿੰਦੀ ਕਿ ਘਰ ਮੰਮੀ ਨੂੰ ਨਹੀਂ ਦੱਸਣਾ, ਤਾਂ ਮੰਮੀ ਨੂੰ ਸਾਨੂੰ ਗਾਲਾਂ ਪੈਣੀਆਂ ਕਿ ਸੱਤਰ ਹਜ਼ਾਰ ਦਾ ਕੁੱਤਾ ਲਿਆ, ਇਹਨਾਂ ਨਾਲੋਂ ਘਰ ਦੀ ਕੋਈ ਚੀਜ਼ ਬਣਾ ਲੈਂਦੇ ਤੁਸੀਂ।
ਅੱਛਾ।
ਦਾਲ ਸਬਜ਼ੀ ਨਾਲ ਜਾਨਵਰ ਦੀ ਗਰੋਥ ਨਹੀਂ ਬਣਨੀ। husky ਛੱਡ ਦਿਓ, ਜੇ ਆਪਾਂ ਕੋਈ ਨਾਰਮਲ ਬਰੀਡ ਵੀ ਰੱਖਾਂਗੇ ਨਾ, ਉਹਦੀ ਗਰੋਥ ਨਹੀਂ ਹੋਣੀ ਆ।
ਹੂੰ ਠੀਕ ਹੈ।
ਜੇ ਪ੍ਰੋਪਰ ਅਸੀਂ ਡਾਈਟ ਦਾ ਧਿਆਨ ਰੱਖਦੇ ਆ, ਅੱਛੀ ਡਾਈਟ ਖਾਂਦੇ ਆ, ਤਾਂ ਤੁਸੀਂ ਕਹਿਣਾ ਸਨੀ ਤੂੰ ਤਾਂ ਫਿੱਟ ਆ।
ਹੂੰ ਹੂੰ
ਜੇ ਮੈਂ ਗਲਤ ਡਾਈਟ ਖਾਵਾਂ, ਤੁਸੀਂ ਤਾਂ ਕਹਿਣਾ ਸਨੀ ਤੂੰ ਤਾਂ ਮੋਟਾ ਬਹੁਤ ਹੋ ਗਿਆ। ਕਿਉਂ ਹੋ ਗਿਆ? ਕਿਉਂਕਿ ਆਪਾਂ ਪ੍ਰੋਪਰ ਡਾਈਟ ਨਹੀਂ ਲੈ ਰਹੇ ਸੀ। ਸੇਮ ਚੀਜ਼ ਹੈ, ਜੇ ਜਾਨਵਰ ਦੀ ਤੁਸੀਂ ਡਾਈਟ ਪ੍ਰੋਪਰ ਅੱਛੀ ਰੱਖੀ ਹੁੰਦੀ ਤਾਂ ਤੁਸੀਂ ਕਹਿਣਾ ਸਾਲਾ ਜਾਨਵਰ ਤੁਸੀਂ ਦਿੰਦੇ ਕੀ ਆਪਣੇ ਨਿਆਣਿਆਂ ਨੂੰ ਕਿ ਇੰਨੇ ਤਗੜੇ ਔਰ ਮੋਟੇ ਕਿਉਂ ਆ? ਫੇਰ ਬੰਦਾ ਕਹਿੰਦਾ ਪ੍ਰੈਕਟੀਕਲ, ਨਹੀਂ ਯਾਰ, ਮੈਂ ਫੀਡ ਪ੍ਰੋਪਰ ਅੱਛੀ ਦਿੰਦਾ ਆ, ਮਲਟੀ ਵਿਟਾਮਿਨ ਤੋਂ ਲੈ ਕੇ ਡਾਈਟ ਦਾ ਧਿਆਨ ਰੱਖਦਾ ਆ, ਤਾਂ ਤਾਂ ਮੇਰੇ ਕੁੱਤੇ ਸੋਹਣੇ ਆ, ਨਹੀਂ ਤਾਂ ਤੁਹਾਨੂੰ ਸੋਹਣੇ ਨਹੀਂ ਦਿਖਣੇ ਸੀਗੇ।
ਹੂੰ ਹੂੰ ਹੂੰ
ਜਦੋਂ ਪ- ਪੱਪੀ ਮੇਰਾ ਅਠਾਈ ਦਿਨ ਦਾ ਹੋਇਆ, ਮੈਂ ਸਭ ਤੋਂ ਪਹਿਲਾਂ ਪੱਪੀ ਡੀਪੀ ਲਾਉਂਦਾ।
ਹੂੰ
ਪੱਪੀ ਡੀਪੀ ਦਾ ਜਿਹੜਾ ਮੇਨ ਕਨਸੈਪਟ ਆ, ਪੱਪੀ ਡੀਪੀ, ਡਿਸਟੈਂਪਰ ਤੇ ਪਾਰਵੋ, ਇਹ ਦੋ ਚੀਜ਼ਾਂ ਰਿਕਵਰੀ ਲਈ ਹੁੰਦੀ ਆ, ਜ਼ਰੂਰੀ ਆ, ਠੀਕ ਆ।
ਹੂੰ ਹੂੰ ਹੂੰ
ਮੈਂ ਚਾਹੇ ਤੁਹਾਨੂੰ ਸੇਲ ਕੀਤਾ ਚਾਹੇ ਨਹੀਂ ਕੀਤਾ, ਵੀਹ ਡੇਜ਼ ਹੋਏ, ਵੈਕਸੀਨੇਸ਼ਨ ਲਾਈ, ਪ੍ਰੋਪਰ ਕਾਰਡ ਬਣਾਇਆ ਕਿ ਨੈਕਸਟ ਵੈਕਸੀਨੇਸ਼ਨ ਆਪਾਂ ਕਦੋਂ ਲਾਣੀ, ਮੈਂ ਪੂਰਾ ਪ੍ਰੋਪਰ ਮੈਂਸ਼ਨ ਕਰ ਰਿਹਾ, ਠੀਕ ਆ। ਆਪਣਾ ਪੱਪੀ ਚਾਹੇ ਸੇਲ ਹੋ ਗਿਆ ਇੱਕ ਮੰਥ ਨੂੰ, ਦੋ ਨੂੰ ਹੋਇਆ ਉਦੋਂ, ਲੇਕਿਨ ਮੇਰੇ ਕੋਲ ਪੂਰੀ ਪ੍ਰੋਪਰ ਡਿਟੇਲ ਹੋਣੀ ਜ਼ਰੂਰੀ ਕੰਪਲਸਰੀ ਆ ਕਿ ਮੈਨੂੰ ਇਹ ਤਾਂ ਪਤਾ ਨਾ ਕਿ ਮੈਂ ਆਹ ਚੀਜ਼ ਯੂਜ਼ ਕੀਤੀ ਆ।
ਹਾਂ ਹਾਂਜੀ, ਅੱਜ ਆਪਾਂ ਪਹੁੰਚੇ ਹੋਇਆਂਗੇ ਹੁਸ਼ਿਆਰਪੁਰ ਦੇ ਵਿੱਚ। ਸਵਾਗਤ ਆ ਆਪਣੀ ਵੀਡੀਓ ਦੇਖਣ ਵਾਲੇ ਸਾਰੇ ਦਰਸ਼ਕ ਵੀਰਾਂ ਦਾ। ਆਰਟੀਵੀ ਨੀਲੋਵਾਲ ਵੱਲੋਂ ਬਹੁਤ ਬਹੁਤ ਧੰਨਵਾਦ ਸਾਰੇ ਵੀਰ ਜਿਹੜਾ ਆਪਣਾ ਚੈਨਲ ਦੇਖਦੇ ਨੇ। ਤੇ ਅੱਜ ਮੈਂ ਪਹੁੰਚਿਆ ਹੋਇਆ ਬਾਈ ਹੁਸ਼ਿਆਰਪੁਰ ਕ੍ਰਿਸਟਲ ਡੌਗ ਕੈਨਲ ਦੇ ਵਿੱਚ। ਕੈਨਲ ਕਾਹਦਾ? ਇੱਕ ਹੋਮ ਹੈ। ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਜਿਨ੍ਹਾਂ ਦੇ ਵੀ ਡੌਗ ਪਾਲੇ ਹੁੰਦੇ ਨੇ, ਕਿਸੇ ਦੇ ਕਿੱਲੇ ਨਾਲ ਬੰਨਿਆ ਹੁੰਦਾ ਜਾਂ ਕੇਜ ਦੇ ਵਿੱਚ ਬੰਦ ਹੁੰਦੇ ਹਨਾ, ਪਰ ਇੱਥੇ ਸਾਰੇ ਜਿੰਨੇ ਡੌਗ ਹੈਗੇ ਇਹਨਾਂ ਦੇ ਓਪਨ ਹੀ ਨੇ, ਇੱਕ ਕੋਠੀ ਦੇ ਵਿੱਚ ਹੀ ਨੇ, ਘਰ ਦੇ ਵਿੱਚ ਨੇ, ਮਕਾਨ ਦੇ ਵਿੱਚ ਇਦਾਂ ਰਹਿੰਦੇ ਨੇ ਜਿੱਦਾਂ ਆਪਣੇ ਫੈਮਿਲੀ ਮੈਂਬਰ ਹੁੰਦੇ ਆ ਨਾ। ਤੇ ਵੀਰ ਨਾਲ ਮੈਂ ਸਾਰੀ ਗੱਲਬਾਤ ਕਰਦਾ, ਕਿਹੜੀ ਬਰੀਡ ਆ ਇਹ, ਆ ਜਿੱਦਾਂ ਭੇੜੀ ਜਿਹੇ ਹੁੰਦੇ ਇਦਾਂ ਦੇ ਲੱਗਦੇ ਆ ਨਾ, ਤੁਸੀਂ ਦੇਖ ਸਕਦੇ ਹੋ। ਤੇ ਲੈਂਦੇ ਹਾਂ ਜਾਣਕਾਰੀ। ਤੇ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਭਾਜੀ। ਬਸ ਠੀਕ ਆ ਭਾਈ, ਤੁਸੀਂ ਸੁਣਾਓ? ਇੱਕਦਮ ਫਸਟ ਕਲਾਸ।
ਚੜ੍ਹਦੀ ਕਲਾ। ਕੰਮ ਕਾਰ ਕਿੱਦਾਂ ਚੱਲ ਰਿਹਾ?
ਕੰਮ ਕਾਜ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਧੀਆ।
ਚਲੋ ਵਧੀਆ ਚਾਹੀਦਾ।
ਹਾਂਜੀ ਬਿਲਕੁਲ।
ਤੇ ਬਾਈ ਆਪਾਂ ਆਹ ਤੁਹਾਡਾ ਜਿਹੜਾ ਡੌਗ ਦੇਖ ਕੇ ਦੇਖਣ ਵਾਸਤੇ ਆਏ ਅੱਜ, ਤੇ ਦਰਸ਼ਕ ਵੀਰਾਂ ਨੂੰ ਦਿਖਾਉਣ ਵਾਸਤੇ ਵੀ ਉਹਦੀ ਵੀਡੀਓ ਬਣਾਉਂਦੇ ਆਪਾਂ। ਤੇ ਕਿਹੜੀ ਬਰੀਡ ਆ ਪਹਿਲਾਂ ਤਾਂ ਇਹ ਦੱਸੋ।
ਜਿਹੜੀ ਆਪਣੀ ਇਹ ਬਰੀਡ ਆ, siberian husky ਬਰੀਡ ਆਪਣੀ ਇਹ।
ਓਕੇ।
ਹੋਮ ਬਰੀਡਿੰਗ ਆਪਣੀ।
Home breeding.
ਹਾਂਜੀ, ਆਪਾਂ ਇੰਪੋਰਟ ਨਹੀਂ ਕਰਾਇਆ।
ਅੱਛਾ।
ਐਕਚੁਅਲੀ ਆਪਣੇ ਹੋਮ ਬਰੀਡਿੰਗ ਦੇ ਬੱਚੇ ਆ ਸਾਰੇ।
ਅੱਛਾ।
ਬਿਲਕੁਲ।
ਹੁਣ
ਕ੍ਰਿਸਟਲ ਵੀ ਆਪਣੀ ਇੰਡੀਅਨ ਬਰੀਡ ਦੀ ਆ, ਇਹ ਨਹੀਂ ਕਿ ਮੈਂ ਬਾਹਰੋਂ ਇੰਪੋਰਟ ਨਹੀਂ ਕਰਾਈ, ਬਾਹਰ ਦੀ ਨਹੀਂ ਆ।
ਅੱਛਾ ਅੱਛਾ, ਬਾਹਰ ਦੇ ਨਹੀਂ ਹੈਗੇ ਇਹ। ਅੱਛਾ।
ਸਾਈਬੇਰੀਆ ਹੈਗੇ husky ਬਾਹਰ ਦੀ ਬਰੀਡ ਆ, ਲੇਕਿਨ ਮੇਰੀ ਇਹ ਇੰਡੀਆ ਦੀ ਬਰੀਡ ਆ, ਇੱਥੋਂ ਦੀ ਬਰੀਡਿੰਗ ਹੋਈ ਆ।
ਓਕੇ, ਇੱਥੋਂ ਦੀ ਬਰੀਡਿੰਗ ਹੋਈ ਹੋਈ ਹੈ।
ਇਹ ਇੱਥੇ ਦੀ ਬਰੀਡਿੰਗ ਦਾ ਬੱਚਾ ਹੈ।
ਠੀਕ ਹੈ।
ਜਿਹੜੀ ਕ੍ਰਿਸਟਲ ਆ ਫੀਮੇਲ, ਆਪਣੀ ਇੰਡੀਆ ਦੀ ਬਰੀਡ ਦੀ ਆ।
ਹਾਂ, ਹੁਣ ਆਪਾਂ ਇੱਥੇ ਗੱਲ ਸਟਾਰਟ ਕਰਦੇ ਹਾਂ ਵੀ ਤੁਸੀਂ ਇਹੀਓ ਬਰੀਡ ਕਿਉਂ ਰੱਖੀ, ਇਹ ਕੀ ਕਾਰਨ ਹੈ, ਇਹਦੇ ਵਿੱਚ ਕੀ ਦੇਖਿਆ?
ਬਿਲਕੁਲ। ਇਹ ਇਹ ਕੁਛ ਨਹੀਂ ਦੇਖਿਆ। ਐਕਚੁਅਲੀ ਕੀ ਆ, ਮੈਂ ਡੌਗ ਸ਼ੋਅ ਤੇ ਗਿਆ ਸੀਗਾ।
ਹਾਂ
ਮੈਂ ਡੌਗ ਸ਼ੋਅ ਤੇ ਵਾਈਫ ਨੂੰ ਕਿਹਾ ਕਿ ਆਪਾਂ ਲੈਣਾ ਬੀਗਲ ਲੈਣਾ ਆ।
ਹਾਂ
ਵਾਈਫ ਕਹਿੰਦੀ ਚਲੋ ਠੀਕ ਆ, ਆਪਾਂ ਬੀਗਲ ਲੈਣ ਚੱਲ ਬੀਗਲ ਲੈਣ ਚੱਲਦੇ ਆ। ਡੌਗ ਸ਼ੋਅ ਤੇ ਬੀਗਲ ਦੇਖਣ ਤਾਂ ਗਏ, ਲੇਕਿਨ ਸਾਨੂੰ ਉੱਥੇ ਕੁਝ ਡਿਫਰੈਂਟ ਕੁਆਲਿਟੀ ਦਿਖੀ।
ਹੂੰ
ਅਸੀਂ ਪੁੱਛਿਆ ਜਿਹੜੇ ਪਾਰਟਿਸਪੇਟ ਡੌਗ ਲੈ ਕੇ ਆਏ ਸੀ, ਮੈਂ ਕਿਹਾ ਸਰ ਇਹ ਕਿਹੜੀ ਬਰੀਡ ਹੈ ਜੇ ਇਹਦੀ ਅੱਖਾਂ ਚਮਕਦੀਆਂ ਆ?
ਹੂੰ ਅੱਛਾ।
ਕਹਿੰਦੇ ਕਿ ਇਹ husky ਆ। ਮੈਂ ਕਿਹਾ ਸਰ husky ਆ, ਇਹ ਕੀ ਪ੍ਰਾਈਸ ਹੁੰਦਾ ਆ?
ਹਾਂ
ਕਹਿੰਦਾ ਇਹ ਤਾਂ ਡਿਪੈਂਡ ਕਰਦਾ ਕੁਆਲਿਟੀ ਤੇ।
ਓਕੇ।
ਜਿਹੜਾ ਪਸੰਦ ਆਇਆ ਕਿ ਇਹੀ ਕਲਰ ਆਪਾਂ ਉਹਦੇ ਕੋਲ ਦੇਖਿਆ ਜਿਹੜਾ ਆਇਆ ਸੀਗਾ ਮੇਲ ਲੈ ਕੇ। ਮੈਂ ਕਿਹਾ ਸਰ ਇਹ ਕਿੰਨੇ ਦਾ ਆਂਦਾ ਆ?
ਹੂੰ ਹੂੰ
ਕਹਿੰਦਾ ਲੱਖ ਦਾ ਵੀ ਆਂਦਾ, ਵੀਹ ਦਾ ਵੀ ਆਂਦਾ, ਪੰਜਾਹ ਦਾ ਵੀ ਆਂਦਾ। ਮੈਂ ਮਨਵੀਰ ਨੂੰ ਕਿਹਾ, ਮੈਂ ਕਿਹਾ ਮਨਵੀਰ ਆਪਾਂ husky ਨਾ ਲਈਏ?
ਅੱਛਾ। ਹਾਂ
ਕਹਿੰਦੀ ਕਿ ਮੇਰੇ ਕੋਲ ਹਲੇ ਇੰਨੇ ਪੈਸੇ ਨਹੀਂ ਹੈਗੇ ਕਿ ਆਪਾਂ husky ਕਿੱਥੋਂ ਲੈਣਾ ਆ।
ਅੱਛਾ। ਹਾਂ
ਮੈਂ ਕਿਹਾ ਨਹੀਂ ਮਨਵੀਰ, ਜਦੋਂ ਵੀ ਲੈਣਾ husky, ਬੀਗਲ ਕੈਂਸਲ ਕਰ ਦਿਓ ਆਪਾਂ।
ਹਾਂ
ਫਿਰ ਕੁਦਰਤੀ ਵਾਈਫ ਦੇ ਪੇਮੈਂਟ ਆ ਗਈ ਤੇ ਆਪਾਂ ਬੈਂਗਲੌਰ ਤੋਂ ਮੰਗਾਈ ਸੀ ਕ੍ਰਿਸਟਲ।
ਹਾਂ ਇਹ ਵਾਲੀ?
ਕ੍ਰਿਸਟਲ ਸੱਤਰ ਹਜ਼ਾਰ ਦਾ ਬੱਚਾ ਮੰਗਾਇਆ ਸੀ ਬੈਂਗਲੌਰ ਤੋਂ।
ਅੱਛਾ, ਬੱਚਾ ਇੰਨੀ ਮਹਿੰਗਾ ਹੁੰਦਾ ਇਹ?
ਬਿਲਕੁਲ। ਇਹ ਕੁਆਲਿਟੀ ਉਦੋਂ ਸੀਗਾ, ਰੇਟ ਬਹੁਤ ਹਾਈ ਸੀ ਨਾ ਦੋ ਹਜ਼ਾਰ ਵੀਹ ਚ ਇਹੀ ਰੇਟ ਚੱਲਦਾ ਸੀਗਾ।
ਅੱਛਾ।
ਲੇਕਿਨ ਜਦੋਂ ਸੱਤਰ ਹਜ਼ਾਰ ਦਾ ਆਪਾਂ ਮੰਗਾਇਆ ਤੇ ਵਾਈਫ ਕਹਿੰਦੀ ਕਿ ਘਰ ਮੰਮੀ ਨੂੰ ਨਹੀਂ ਦੱਸਣਾ, ਤਾਂ ਮੰਮੀ ਨੂੰ ਸਾਨੂੰ ਗਾਲਾਂ ਪੈਣੀਆਂ ਕਿ ਸੱਤਰ ਹਜ਼ਾਰ ਦਾ ਕੁੱਤਾ ਲਿਆ, ਇਹਨਾਂ ਨਾਲੋਂ ਘਰ ਦੀ ਕੋਈ ਚੀਜ਼ ਬਣਾ ਲੈਂਦੇ ਤੁਸੀਂ।
ਅੱਛਾ
ਤਾਂ ਕਰਕੇ ਕ੍ਰਿਸਟਲ ਆਪਾਂ ਦੋ ਹਜ਼ਾਰ ਵੀਹ ਚ ਲਿਆਏ ਸੀਗੇ, ਕ੍ਰਿਸਟਲ ਬੈਂਗਲੌਰ ਤੋਂ ਮੰਗਾਈ ਸੀਗੀ।
ਅੱਛਾ। ਹੂੰ ਇਹ ਬੱਚਾ ਲੈ ਕੇ ਆਏ
ਬਿਲਕੁਲ। ਕ੍ਰਿਸਟਲ ਸ਼ੌਂਕੀਆ ਤੌਰ ਤੇ ਸਿਰਫ ਆਪਣੇ ਵਾਸਤੇ ਲਿਆ ਸੀ, ਬਿਜ਼ਨਸ ਨਹੀਂ ਸੀਗਾ।
ਵੀ ਕਦੇ ਨਹੀਂ ਸੋਚਿਆ ਸੀਗਾ।
ਬਿਲਕੁਲ ਹੀ ਸੋਚਿਆ ਸੀਗਾ। ਐਕਚੁਅਲੀ ਮੇਰੀ ਜੌਬ ਕੁਝ ਹੋਰ ਸੀਗੀ।
ਅੱਛਾ ਅੱਛਾ।
ਡੌਗ ਤਾਂ ਮੇਰਾ ਸ਼ੌਂਕੀ ਤੌਰ ਤੇ, ਮਤਲਬ ਜਦੋਂ ਤੋਂ ਮੈਂ ਬੋਰਨ ਹੋਇਆ, ਮੈਂ ਉਦੋਂ ਤੋਂ ਆਪਣੀ ਅੱਖਾਂ ਦੇ ਸਾਹਮਣੇ ਡੌਗ ਹੀ ਦੇਖਿਆ ਕਿ ਮੇਰੇ ਇੱਕ ਫੈਮਿਲੀ ਮੈਂਬਰ, ਮੇਰੇ ਨਾਨਾ ਜੀ, ਮੇਰੇ ਸਾਰੇ ਪਾਸੇ ਡੌਗ ਸੀਗੇ।
ਹਾਂ ਹਾਂ
ਤਾਂ ਜਦੋਂ ਮੈਂ husky ਦੇਖਿਆ ਕਿ ਖੁਆਇਸ਼ ਸੀਗੀ, ਅੱਜ ਨਹੀਂ ਤਾਂ ਕੱਲ husky ਲਊਂਗਾ ਜਦੋਂ ਮੈਨੂੰ ਰੱਬ ਪੈਸੇ ਦਊਗਾ।
ਹਾਂ
ਤੇ ਵਾਈਫ ਨੂੰ ਪੇਮੈਂਟ ਕਿੱਥੋਂ ਆਈ, ਆਪਾਂ husky ਲਿਆ।
ਠੀਕ ਹੈ। ਹਾਂ
ਲੇਕਿਨ ਕਹਿੰਦੀ ਕਿ ਮੰਮੀ ਨੂੰ ਨਹੀਂ ਦੱਸਣਾ ਕਿ ਆਪਾਂ husky ਸੱਤਰ ਹਜ਼ਾਰ ਦਾ ਲੈ ਕੇ ਆਏ ਆ।
ਹਾਂ
ਅਸੀਂ ਕਿਹਾ ਕਿ ਅਸੀਂ ਪੰਦਰਾਂ ਹਜ਼ਾਰ ਦੀ ਇਹ ਫੀਮੇਲ ਇੱਥੋਂ ਹੀ ਲਿੱਤੀ ਆ। ਲੇਕਿਨ
ਅੱਛਾ, ਕੀ ਕੀ ਦੇਖਿਆ ਤੁਸੀਂ ਇਹਦੇ ਵਿੱਚ ਇਹ ਜਿਹਾ?
ਆਪਾਂ ਸਾਨੂੰ ਜਿਹੜੀ ਉਹਦੀ ਆਈਜ਼ ਔਰ ਭੇੜੀਆ ਲੱਗਾ।
ਆਈ
ਮੈਂ ਵਾਈਫ ਨੂੰ ਮੈਂ ਕਿਹਾ ਯਾਰ ਇਹ ਤਾਂ ਭੇੜੀਆ ਲੱਗਦਾ ਆ।
ਅੱਛਾ।
ਕਹਿੰਦੀ ਇਹ, ਕਿਉਂਕਿ ਵਾਈਫ ਤਾਂ ਮੇਰੇ ਤੋਂ ਜ਼ਿਆਦਾ ਪੜ੍ਹੀ ਲਿਖੀ ਆ, ਕਹਿੰਦੀ ਕਿਉਂਕਿ ਉਹ ਦੇਖਦੀ ਰਹਿੰਦੀ ਹੈ, ਕਹਿੰਦੀ ਇਹ husky ਆ, ਇਹ ਹੈਗਾ ਭੇੜੀਆ, ਲੇਕਿਨ ਇੰਡੀਆ 'ਚ ਕਨਵਰਟ ਹੋਇਆ ਇਹ ਉਹਦੇ ਸਪਰਮ ਦੇ ਨਾਲ, ਤਾਂ ਕਰਕੇ ਉਹ ਨਹੀਂ ਹੈਗਾ ਕਿ ਅਗਰੈਸਿਵ ਨਹੀਂ ਹੈਗਾ ਜਿੱਦਾਂ ਭੇੜੀਏ ਕਰਦੇ ਅਟੈਕ ਕਰਦੇ, ਇਹ ਉਹ ਬਰੀਡ ਨਹੀਂ ਹੈਗੀ, ਇਹ ਡੌਗ 'ਚ ਕਨਵਰਟ ਹੋ ਗਈ ਆ।
ਹਾਂ ਓਕੇ। ਹਾਂ ਹਾਂ ਅੱਛਾ। ਓਕੇ ਓਕੇ
ਤਾਂ ਮੈਂ ਕਿਹਾ ਨਹੀਂ ਫਿਰ ਵੀ ਆਪਾਂ husky ਹੀ ਲੈਣਾ। ਤੇ ਕਹਿੰਦੀ ਚਲੋ ਆਪਾਂ husky ਲੈਣਾ। ਫਿਰ ਮੇਰਾ ਦੋਸਤ ਸੀਗਾ, ਇਹ ਦੋਸਤ ਨਾਲ ਮੇਰਾ ਕੰਟੈਕਟ ਸੀਗਾ, ਉਹਨੇ ਮੈਨੂੰ ਬੈਂਗਲੌਰ ਤੋਂ ਇੱਥੇ ਮੰਗਾ ਕੇ ਦਿੱਤਾ ਅੰਬਾਲੇ, ਅੰਬਾਲਿਓਂ ਮੈਂ ਜਾ ਕੇ ਕਲੈਕਟ ਕੀਤਾ ਸੀਗਾ।
ਓਕੇ
ਤੇ ਕ੍ਰਿਸਟਲ ਮੈਂ ਦੋ ਹਜ਼ਾਰ ਵੀਹ ਚਾਰ ਅਪ੍ਰੈਲ ਨੂੰ ਲੈ ਕੇ ਆਇਆ ਸੀਗਾ।
ਓਕੇ। ਅੱਛਾ, ਮਤਲਬ ਫਰੈਂਡਲੀ ਹੁੰਦੇ ਆ ਪੂਰੇ ਇਹ?
ਪੂਰੇ ਪ੍ਰੋਪਰ ਤੁਹਾਡੇ ਫਰੈਂਡਲੀ ਆ। ਦੇਖੋ ਤੁਸੀਂ
ਹੁਣ ਜਿਵੇਂ ਇਦਾਂ ਇਹ ਐਡਾ ਵੱਡਾ ਸਟਰਕਚਰ ਹੈ ਇਹਦਾ, ਦੇਖਣ ਨੂੰ ਡਰ ਲੱਗਦਾ ਤੋ ਹਨਾ?
ਆ ਤੁਸੀਂ ਦੇਖ ਲਓ ਤੁਹਾਡੇ ਮੋਹਰੇ ਆ, ਤੁਹਾਨੂੰ ਕੀ ਕਰ ਰਹੀ, ਕੁਝ ਵੀ ਨਹੀਂ ਕਰ ਰਹੀ।
ਹਾਂ, ਮਤਲਬ ਐ ਜਦ ਜੇ ਫੜ ਲਈਏ ਕੋਈ ਐਦਾਂ ਤਾਂ ਨਹੀਂਗਾ ਵੀ ਇਹ ਵੱਢ ਲੂ?
ਨਹੀਂ, ਆ ਦੇਖ ਲਓ ਤੁਹਾਡੇ ਮੋਹਰੇ ਆ, ਉਲਟਾ ਤੁਹਾਡੇ ਨਾਲ ਇਹਨਾਂ ਨੇ ਖੇਲਣ ਲੱਗ ਪੈਣਾ ਆ।
ਹਾਂ, ਬਚੌੜ ਕਰਦੇ ਆ ਪੂਰੀ।
ਬਿਲਕੁਲ। ਹੁਣ ਆ ਤੁਹਾਡੇ ਮੋਹਰੇ ਆ, ਦੇਖ ਲਓ, ਆ ਦੇਖ ਲਓ।
ਠੀਕ ਹੈ।
ਹੁਣ ਇਹ ਆ ਜਿੱਦਾਂ ਤੁਸੀਂ ਉਹਨੂੰ ਕਹਿਤਾ, ਕਈ ਕਹਿ ਦਿੰਦੇ ਜੀ husky ਸ਼ਰਾਰਤੀ ਆ, ਵੱਢਦੇ ਆ, ਕੀ ਆ।
ਅੱਛਾ। ਹਾਂ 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 ਵੀ ਸ਼ਰਾਰਤਾਂ ਕਰਦੇ ਨੇ ਇਹ।
ਆ ਤੁਹਾਡੇ ਮੋਹਰੇ ਆ, ਦੇਖ ਲਓ, ਬਹਿ ਗਏ। ਸ਼ਰਾਰਤਾਂ ਸ਼ਰਾਰਤਾਂ ਤਾਂ ਕਰਦੇ, ਸ਼ਰਾਰਤਾਂ ਤਾਂ ਅਸੀਂ ਵੀ ਛੋਟੇ ਹੁੰਦੇ ਸੀ, ਅਸੀਂ ਵੀ ਬਹੁਤ ਸ਼ਰਾਰਤਾਂ ਕਰਦੇ ਸੀਗੇ।
ਹਾਂ
ਆ ਤੁਹਾਡੇ ਮੋਹਰੇ ਆ, ਦੇਖ ਲਓ ਕਿੱਦਾਂ ਬੈਠੇ ਆ, ਆਰਾਮ ਨਾਲ ਦੇਖ ਲਓ।
ਠੀਕ ਹੈ, ਠੀਕ ਹੈ। ਤੇ ਇਹ ਜਿਹੜਾ ਇਹਦੀ ਜਿਹੜੀ ਡਾਈਟ ਵਗੈਰਾ ਜਿਹੜੀ ਹੁੰਦੀ ਹੈ ਨਾ, ਆਪਾਂ ਥੋੜੀ ਗੱਲਬਾਤ ਨਾਲ ਦੇ ਨਾਲ ਜਾਰੀ ਰੱਖਾਂਗੇ ਨਾ ਵੀ ਆਪਣੀ ਵੀਡੀਓ ਦਾ ਕਿਸੇ ਨੂੰ ਫਾਇਦਾ ਵੀ ਹੋਵੇ।
ਹਾਂਜੀ, ਬਿਲਕੁਲ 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 ਬਿਲਕੁਲ।
ਕੀ ਇਹਨਾਂ ਨੂੰ ਖਾਣਾ ਦਿੰਦੇ ਹੋ?
ਮੈਂ ਡਾਈਟ 'ਚ ਐਕਚੁਅਲੀ ਜਿਹੜੀ ਡੌਗ ਫੀਡ ਆਉਂਦੀ ਆ, ਮੈਂ ਡੌਗ ਫੀਡ ਯੂਜ਼ ਕਰਦਾ ਆ।
ਹੂੰ,
ਜਿਹੜੀ ਸਵੇਰੇ ਡੌਗ ਫੀਡ ਆ, ਡੌਗ ਫੀਡ, ਬੋਇਲ ਐਗ ਤੇ ਦਹੀਂ। ਦਹੀਂ ਮੈਂ ਸਰਦੀਆਂ 'ਚ ਥੋੜਾ ਬੰਦ ਕਰ ਦਿੰਦਾ ਕਿਉਂਕਿ ਮੌਸਮ ਚੇਂਜ ਨਾ ਜਾਨਵਰ ਨੂੰ ਕੋਲਡ ਨਾ ਹੋ ਜਾਵੇ, ਤੇ ਚਾਵਲ ਹੀ ਬੰਦ ਕਰ ਦਿੰਦਾ ਆ ਮੈਂ।
ਓਕੇ, ਠੀਕ ਹੈ।
ਹੁਣ ਜਿਹੜੀ ਇਹਨਾਂ ਦੀ ਡਾਈਟ ਮੈਂ ਦਿੰਦਾ ਆ ਵੈਸੇ, ਫੀਡ, ਦਲੀਆ, ਦਲੀਆ ਐਕਚੁਅਲੀ ਗਰਮ ਹੁੰਦਾ ਨਾ, ਆਪਾਂ ਆਪਣੇ ਲਈ ਵੀ ਯੂਜ਼ ਕਰਦੇ ਆ।
ਹਾਂ ਹਾਂ ਹਾਂ, ਬਿਲਕੁਲ।
ਦਲੀਆ, ਫੀਡ ਤੇ ਬੋਇਲ ਐਗ
ਦਲੀਆ, ਫੀਡ ਤੇ ਬੋਇਲ ਐਗ, ਓਕੇ।
ਤੇ ਬੋਇਲ ਐਗ ਬਿਲਕੁਲ ਮੈਂ ਸਾਰਿਆਂ ਨੂੰ ਦਿੰਦਾ ਆ।
ਹਾਂ
ਤੁਸੀਂ ਇੱਕ ਚੀਜ਼ ਨੋਟ ਕਰਿਓ, ਜੇ ਤੁਸੀਂ ਇਹਨਾਂ ਨੂੰ ਰੋਜ਼ ਬੋਇਲ ਐਗ ਦੋਗੇ ਜਾਂ ਚਿਕਨ ਦਾ ਪੰਜਾ ਦੋਗੇ ਨਾ, ਇਹਨਾਂ ਦੇ ਫੇਸ ਤੇ ਇੰਨਾ ਕਿ ਜ਼ਿਆਦਾ ਸਮਾਈਲ ਹੁੰਦੀ ਕਿ ਮੈਨੂੰ ਕੁਝ ਡਿਫਰੈਂਟ ਚੀਜ਼ ਮਿਲ ਰਹੀ ਆ।
ਹਾਂ ਹਾਂ,
ਜੇ ਤੁਸੀਂ ਡੌਗ ਨੂੰ ਰੋਜ਼ ਕੰਟੀਨਿਊ ਇੱਕ ਚੀਜ਼ ਦੋਗੇ ਤਾਂ ਉਹ ਆਟੋਮੈਟਿਕ ਕਿੱਥੇ ਖਾਂਦਾ।
ਅਲੱਗ ਤੋਂ। ਹਾਂ
ਹੁਣ ਆਪਾਂ ਜੇ ਮੈਂ ਦੋ ਰੋਜ਼ ਦਾਲ ਫੁਲਕਾ ਖਾਵਾਂ, ਤੁਸੀਂ ਕਹਿਣਾ ਮੰਮੀ ਮੈਂ ਨਹੀਂ ਖਾਣਾ ਦਾਲ ਫੁਲਕਾ, ਅੱਜ ਕੋਈ ਹੋਰ ਚੀਜ਼ ਬਣਾਓ, ਮੇਰਾ ਟੇਸਟ ਚੇਂਜ ਹੋ ਗਿਆ ਹੈ ਨਾ।
ਹਾਂ ਹੂੰ
ਇਸ ਕਰਕੇ ਆਪਾਂ ਡੌਗ ਨੂੰ ਥੋੜਾ ਚੇਂਜ ਕਰ ਕਰਕੇ ਦਿੰਦੇ ਰਹੀਏ ਵਿੱਚ ਉਹਦੇ ਫੀਡ ਦੇ ਵਿੱਚ ਕੰਟੀਨਿਊ, ਤੇ ਡੌਗ ਆਟੋਮੈਟਿਕ ਗਰੋਥ ਹੋਣੀ।
ਹਾਂ ਹਾਂ, ਠੀਕ ਹੈ।
ਉਹ ਤੁਹਾਡੇ ਮੋਹਰੇ ਆ, ਦੇਖੋ ਕੀ ਕਰ ਰਹੇ ਆ, ਖੇਲ ਰਹੇ ਆ, ਪੂਰੇ ਸ਼ਰਾਰਤੀ ਆ।
<laughs> ਸ਼ਰਾਰਤੀ ਨੇ ਪੂਰੇ। ਅੱਛਾ, ਮੈਨੂੰ ਤਾਂ ਪਹਿਲਾਂ ਡਰ ਲੱਗਦਾ ਸੀ ਵੀ ਏਡੇ ਏਡੇ ਯਾਰ ਡੌਗ ਤੇਰੇ ਵੱਢਣਗੇ।
ਨਹੀਂ ਨਹੀਂ, ਮੇਰੇ ਡੌਗ ਵੱਢਦਾ ਕੋਈ ਨਹੀਂ ਆ, ਸਾਰੇ ਫੈਮਿਲੀ ਡੌਗ ਆ ਤੁਹਾਡੇ ਮੋਹਰੇ ਆ।
ਠੀਕ ਹੈ,
ਦੇਖ ਲਓ ਕਿੱਦਾਂ ਸ਼ਰਾਰਤਾਂ ਮੇਰੇ ਤੇ ਚੱਲਦੀਆਂ ਰਹਿੰਦੀਆਂ ਪੂਰੀਆਂ।
ਠੀਕ ਹੈ, ਠੀਕ ਹੈ।
ਹਾਂਜੀ, ਮੇਨ ਕੀ ਆਪਾਂ ਡਾਈਟ ਦਾ ਹੈ ਕਿ ਕਈ ਕਸਟਮਰ ਹੁੰਦੇ ਕਿ ਮੇਰੇ ਕੋਲ ਡਾਈਟ ਦਾ ਖਰਚਾ ਨਹੀਂ ਹੈਗਾ, ਕਿ ਅਸੀਂ ਘਰ ਦੀ ਦਾਲ ਸਬਜ਼ੀ ਦਿੰਦੇ ਆ।
ਹਾਂ ਹਾਂ
ਦਾਲ ਸਬਜ਼ੀ ਨਾਲ ਜਾਨਵਰ ਦੀ ਗਰੋਥ ਨਹੀਂ ਬਣਨੀ। husky ਛੱਡ ਦਿਓ, ਜੇ ਆਪਾਂ ਕੋਈ ਨਾਰਮਲ ਬਰੀਡ ਵੀ ਰੱਖਾਂਗੇ ਨਾ, ਉਹਦੀ ਗਰੋਥ ਨਹੀਂ ਹੋਣੀ ਆ।
ਹਾਂ, ਠੀਕ ਹੈ।
ਜੇ ਪ੍ਰੋਪਰ ਅਸੀਂ ਡਾਈਟ ਦਾ ਧਿਆਨ ਰੱਖਦੇ ਆ, ਅੱਛੀ ਡਾਈਟ ਖਾਂਦੇ ਆ, ਤਾਂ ਤੁਸੀਂ ਕਹਿਣਾ ਸਨੀ ਤੂੰ ਤਾਂ ਫਿੱਟ ਆ।
ਹੂੰ ਹੂੰ
ਜੇ ਮੈਂ ਗਲਤ ਡਾਈਟ ਖਾਵਾਂ, ਤੁਸੀਂ ਤਾਂ ਕਹਿਣਾ ਸਨੀ ਤੂੰ ਤਾਂ ਮੋਟਾ ਬਹੁਤ ਹੋ ਗਿਆ। ਕਿਉਂ ਹੋ ਗਿਆ? ਕਿਉਂਕਿ ਆਪਾਂ ਪ੍ਰੋਪਰ ਡਾਈਟ ਨਹੀਂ ਲੈ ਰਹੇ ਸੀ। ਸੇਮ ਚੀਜ਼ ਹੈ, ਜੇ ਜਾਨਵਰ ਦੀ ਤੁਸੀਂ ਡਾਈਟ ਪ੍ਰੋਪਰ ਅੱਛੀ ਰੱਖੀ ਹੁੰਦੀ ਤਾਂ ਤੁਸੀਂ ਕਹਿਣਾ ਸਾਲਾ ਜਾਨਵਰ ਤੁਸੀਂ ਦਿੰਦੇ ਕੀ ਆਪਣੇ ਨਿਆਣਿਆਂ ਨੂੰ ਕਿ ਇੰਨੇ ਤਗੜੇ ਔਰ ਮੋਟੇ ਕਿਉਂ ਆ?
ਹੂੰ ਹੂੰ ਹੂੰ
ਫੇਰ ਬੰਦਾ ਕਹਿੰਦਾ ਪ੍ਰੈਕਟੀਕਲ, ਨਹੀਂ ਯਾਰ ਮੈਂ ਫੀਡ ਪ੍ਰੋਪਰ ਅੱਛੀ ਦਿੰਦਾ ਆ, ਮਲਟੀ ਵਿਟਾਮਿਨ ਤੋਂ ਲੈ ਕੇ ਡਾਈਟ ਦਾ ਧਿਆਨ ਰੱਖਦਾ ਆ, ਤਾਂ ਤਾਂ ਮੇਰੇ ਕੁੱਤੇ ਸੋਹਣੇ ਆ, ਨਹੀਂ ਤਾਂ ਤੁਹਾਨੂੰ ਸੋਹਣੇ ਨਹੀਂ ਦਿਖਣੇ ਸੀਗੇ।
ਹੂੰ ਹੂੰ ਹੂੰ,
ਤੇ ਤੁਸੀਂ ਮੈਨੂੰ ਪੁੱਛਣਾ ਵੀ ਹੈ, ਕਹਿਣਾ ਗਲੀ ਵਾਲੇ, ਮੈਂ ਗਲੀ ਵਾਲਿਆਂ ਨੂੰ ਵੀ ਉਹੀ ਦਿੰਦਾ ਜੋ ਆਪਣੇ ਆਹ ਕੁੱਤੇ ਦਿੰਦਾ, ਉਹ ਵੀ ਤਾਂ ਮੇਰੇ ਨਿਆਣੇ ਹੀ ਆ।
ਬਿਲਕੁਲ। ਤੇ ਤੁਸੀਂ ਗੱਲ ਕਰ ਰਹੇ ਸੀ ਦੋ ਹਜ਼ਾਰ ਵੀਹ ਤੋਂ ਸਟਾਰਟਿੰਗ ਦੀ ਨਾ, ਉਹ ਦੋ ਹਜ਼ਾਰ ਵੀਹ ਤੇ ਅੱਜ ਦੇ ਵਿੱਚ ਕਿੰਨਾ ਕੁ ਤੁਹਾਨੂੰ ਲੱਗ ਰਿਹਾ ਫਰਕ ਵੀ ਕੀ ਬਦਲਾਅ ਆਇਆ?
ਬਿਲਕੁਲ। ਐਕਚੁਅਲੀ ਕੀ ਹੈ, ਦੋ ਹਜ਼ਾਰ ਵੀਹ ਚ ਤਾਂ ਮੇਰਾ ਬਿਜ਼ਨਸ ਨਹੀਂ ਸੀਗਾ, ਬਿਜ਼ਨਸ ਮੇਰਾ ਚਾਲੂ ਹੋਇਆ ਦੋ ਹਜ਼ਾਰ ਇੱਕੀ ਚ।
ਹਾਂ ਹਾਂ
ਵੀਹ ਚ ਤਾਂ ਮੈਂ ਵੈਸੇ ਸ਼ੌਂਕੀ ਤੌਰ ਤੇ ਕ੍ਰਿਸਟਲ ਸੀਗੀ, ਮੈਂ ਜੌਬ ਕਰਦਾ ਸੀ, ਜੌਬ ਤੋਂ ਫ੍ਰੀ ਹੋਣਾ, ਸਿੰਗਲ ਡੌਗ ਹੋਣਾ ਤੇ ਇੱਕ ਮੇਰੇ ਕੋਲ ਕੈਟ ਹੁੰਦੀ ਸੀ।
ਹਾਂ ਹਾਂ
ਤਾਂ ਇਸ ਕ੍ਰਿਸਟਲ ਨੂੰ ਮੈਂ ਕਹਿਣਾ ਚੱਲ ਸ਼ਾਮ ਨੂੰ ਮੇਰੀ ਐਕਚੁਅਲੀ ਵਾਕ ਦੀ ਵਾਕ ਹੋ ਜਾਊਗੀ, ਨਾਲੇ ਆਪਾਂ ਕ੍ਰਿਸਟਲ ਨੂੰ ਘੁਮਾ ਲੈਂਦੇ, ਨਾਲੇ ਕ੍ਰਿਸਟਲ ਦੀ ਐਕਟੀਵਿਟੀ ਹੋ ਜਾਊਗੀ।
ਹਾਂ ਹਾਂ
ਜਦੋਂ ਮੈਂ ਰੋਡ ਤੇ ਘੁਮਾਉਂਦਾ ਸੀ ਤਾਂ ਮੇਰੇ ਕੋਲ ਹਰ ਪਰਸਨ ਬੋਲਦਾ, ਸਰ ਆਪ husky ਨਹੀਂ ਵੇਚਦੇ? ਤਾਂ ਮੈਂ ਕਹਿੰਦਾ ਯਾਰ ਮੈਂ ਤਾਂ husky ਦਾ ਕੰਮ ਕਰਦਾ ਨਹੀਂ, ਮੈਂ ਤਾਂ ਸ਼ੌਂਕੀ ਤੌਰ ਤੇ ਲਿਆ, ਮੇਰੀ ਤਾਂ ਜੌਬ ਕੋਈ ਡਿਫਰੈਂਟ ਆ ਡੌਗ ਨਾਲੋਂ, ਤਾਂ ਮੈਂ ਇਹ ਜੌਬ ਕਰਦਾ।
ਹੂੰ ਹੂੰ ਹੂੰ
ਫਿਰ ਸੋਚਿਆ ਕਿ ਨਹੀਂ ਯਾਰ, ਇੱਕ ਬਿਜ਼ਨਸ ਦੇ ਨਾਲ ਘਰ ਦਾ ਗੁਜ਼ਾਰਾ ਨਹੀਂ ਹੁੰਦਾ, ਚਾਹੇ ਤੁਸੀਂ ਗਵਰਨਮੈਂਟ ਜੌਬ ਕਰਦੇ ਚਾਹੇ ਪ੍ਰਾਈਵੇਟ ਜੌਬ ਕਰਦੇ ਆ।
ਹੂੰ, ਠੀਕ ਹੈ।
ਗਵਰਨਮੈਂਟ ਜੌਬ ਵਾਲੇ ਦੇ ਵੀ ਖਰਚੇ ਹੁੰਦੇ ਆ ਤੇ ਪ੍ਰਾਈਵੇਟ ਜੌਬ ਵਾਲੇ ਦੇ ਖਰਚੇ ਹੁੰਦੇ ਆ।
ਬਿਲਕੁਲ।
ਫਿਰ ਸੋਚਿਆ ਨਹੀਂ ਯਾਰ, ਹਰ ਪਰਸਨ ਬੋਲਦਾ ਕਿ ਮੈਨੂੰ ਰੱਬ ਕੋਈ ਡਿਫਰੈਂਟ ਲਾਈਨ ਦੇ ਰਿਹਾ ਆ, ਤੇ ਮੈਂ ਕਿਹਾ ਯਾਰ ਆਪਾਂ ਡੌਗ ਦਾ ਕੰਮ ਕਿਉਂ ਨਾ ਚਾਲੂ ਕਰੀਏ।
ਹੂੰ, ਬਿਲਕੁਲ।
ਜਦੋਂ ਮੈਂ ਕ੍ਰਿਸਟਲ ਘੁਮਾਉਂਦਾ ਸੀ ਤਾਂ ਹਰ ਪਰਸਨ ਬੋਲਦਾ ਸੀ ਡੌਗ ਦਾ ਕੰਮ ਨਹੀਂ ਕਰਦੇ। ਫਿਰ ਮੈਂ ਕਿਹਾ ਨਹੀਂ ਯਾਰ, ਜਿਹੜੀ ਮੇਰੀ ਆਈਡੀ YouTube ਤੇ ਔਰ Instagram ਤੇ ਮੈਂ ਵੈਸੇ ਬਣਾਈ ਹੋਈ ਹੈ, ਮੈਂ ਯੂਜ਼ ਨਹੀਂ ਕਰਦਾ ਸੀ।
ਹੂੰ
ਮੈਂ ਕਿਹਾ ਯਾਰ ਡੌਗ ਦਾ ਉੱਥੇ ਕਿਉਂ ਨਾ ਪਾਈਏ। ਮੈਂ ਕ੍ਰਿਸਟਲ ਨਾਲ ਖੇਲਣਾ, ਕ੍ਰਿਸਟਲ ਦੀ ਵੀਡੀਓ ਬਣਾਉਣੀ ਆ, ਮੈਂ ਪਾਉਣੀ ਆ, ਤੇ ਮੈਨੂੰ ਕਾਲਾਂ ਆਉਣੀਆਂ ਕਿ ਸਰ ਤੁਸੀਂ husky ਕੰਮ ਕਰਦੇ।
ਹੂੰ, ਠੀਕ ਹੈ।
ਉਦੋਂ ਮੇਰੇ ਕੋਲ husky ਕਿੱਥੋਂ ਹੋਣੀ, ਨਾ ਮੇਰਾ ਕਿਸੇ ਨਾਲ ਕੰਟੈਕਟ ਹੋਣਾ।
ਹੂੰ।
ਫਿਰ ਮੇਰਾ ਇਦਾਂ ਦੋਸਤਾਂ ਨਾਲ ਬਣ ਬਣ ਕੇ ਕੰਟੈਕਟ ਹੋਇਆ।
ਹੂੰ
ਮੈਂ ਪਹਿਲਾਂ ਸਟਾਰਟਿੰਗ ਤੁਹਾਡੇ ਤੋਂ ਬੱਚੇ ਖਰੀਦਣੇ, ਕਸਟਮਰ ਨੂੰ ਵੇਚਣੇ, ਕ੍ਰਿਸਟਲ ਦੇ ਪੱਪੀ ਹੋਏ, ਉਹਦੇ ਪੱਪੀ ਰੱਖੇ, ਫਿਰ ਅੱਗੇ ਉਹਦੇ ਪੱਪੀ ਹੋਏ, ਤੇ ਅੱਜ ਨੂੰ ਆਪਣੇ ਕੋਲ ਚੁਤਾਲੀ ਡੌਗ ਆ।
ਹੂੰ ਹੂੰ ਹੂੰ
ਕਿਹਦੇ?
ਫਿਫਟੀ ਫੋਰ।
ਬਿਲਕੁਲ ਚੁਤਾਲੀ ਵਿਦ ਇਨਕਲੂਡ, ਚਾਹੇ ਬੱਚੇ ਆ ਚਾਹੇ ਮੇਰੇ ਕੋਲ ਛੋਟੇ ਆ, ਟੋਟਲ ਚੁਤਾਲੀ ਡੌਗ ਆ।
ਓਕੇ।
ਲੇਕਿਨ ਮੈਂ ਕਹਿੰਦਾ ਮੈਂ ਰੱਖੇ ਫੈਮਿਲੀ ਵਾਂਗੂ ਆ, ਤੁਹਾਡੇ ਵਾਂਗੂ ਆ, ਦੇਖ ਲਓ ਤੁਸੀਂ ਦੇਖ ਸਕਦੇ ਆ।
ਹੂੰ
ਸੈਕੰਡ ਕੀ ਹੈ, ਕੋਈ ਕਸਟਮਰ ਕਹਿ ਦਿੰਦੇ ਆ ਕਿ ਯਾਰ ਸਾਡਾ ਕੁੱਤਾ ਤਾਂ ਮੋਟਾ ਨਹੀਂ ਹੋ ਰਿਹਾ।
ਹੂੰ ਹੂੰ
ਕਿਉਂ ਨਹੀਂ ਹੁੰਦਾ? ਕਿਉਂਕਿ ਮੈਂ ਡਾਈਟ ਦਾ ਧਿਆਨ ਨਹੀਂ ਰੱਖਦਾ।
ਹੂੰ
ਰਿਐਲਿਟੀ ਆ। ਕਸਟਮਰ ਕੀ ਕਹਿੰਦੇ, ਫੀਡ ਦੇ ਉੱਚ ਪ੍ਰੋਪਰ ਮੈਂਸ਼ਨ ਕੀਤਾ ਹੁੰਦਾ ਕਿ ਡੌਗ ਨੂੰ ਸੌ ਗ੍ਰਾਮ ਫੀਡ ਦੇਣੀ ਆ, ਦੋ ਸੌ ਗ੍ਰਾਮ ਫੀਡ ਦੇਣੀ ਆ।
ਹੂੰ ਹੂੰ
ਹੁਣ ਤੁਸੀਂ ਆਪਣੇ ਤੇ ਲਾ ਲਓ, ਦੋ ਸੌ ਗ੍ਰਾਮ ਫੀਡ ਦੇ ਕਿੰਨੇ ਦਾਣੇ ਹੋ ਗਏ? ਇੱਕ ਬੁੱਕ ਜਿੰਨਾ ਦਾਣੇ ਹੋ ਗਏ।
ਹੂੰ
ਡੌਗ ਹੈਵੀ ਹੋਵੇ ਤਾਂ ਤੁਸੀਂ ਦੋ ਸੌ ਗ੍ਰਾਮ ਦੇ ਦਿਓ, ਤੁਸੀਂ ਕਹਿਣਾ ਸੰਨੀ ਮੇਰਾ ਢਿੱਡ ਖਾ ਲੈ, ਤੁਸੀਂ ਲੈ ਲਓ, ਮੈਂ ਤਗੜਾ ਹੈ ਨਾ, ਮੈਂ ਹੱਦ ਚਾਰ ਜਾਂ ਪੰਜ ਰੋਟੀ ਖਾ ਲਊਂਗਾ।
ਹੂੰ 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 ਹੂੰ
ਕਿੱਥੇ ਮੈਨੂੰ ਇੱਕ ਰੋਟੀ ਦਵੋਗੇ ਤਾਂ ਮੈਂ ਕਹਿਣਾ ਭਾਜੀ ਭੁੱਖ ਲੱਗੀ, ਕੁਛ ਹੈਗਾ ਖਾਣ ਨੂੰ ਘਰ?
ਹੂੰ
ਮੈਂ ਤਾਂ ਬੋਲ ਕੇ ਦੱਸ ਦੂੰਗਾ ਤੁਹਾਨੂੰ, ਲੇਕਿਨ ਵਿਚਾਰਾ ਉਹ ਜਾਨਵਰ ਕਿੱਥੋਂ ਬੋਲ ਕੇ ਦੱਸੂਗਾ?
ਹੂੰ ਬਿਲਕੁਲ, ਇਹਨੇ ਰੌਲਾ ਪਾਉਣਾ।
ਬਿਲਕੁਲ ਰੋਲਾ ਪਾਣਾ ਆ। ਲੇਕਿਨ ਇਹ ਬਰੀਡ ਇਦਾਂ ਦੀ ਹੈ, ਤੁਹਾਨੂੰ ਇਹਨੇ ਦੱਸਣਾ ਆਪ ਸਾਰਾ ਕੁਝ, ਤੁਸੀਂ ਸਮਝ ਜਾਣਾ ਕਿ ਯਾਰ ਮੈਨੂੰ ਇਹ ਕੁਝ ਕਹਿ ਰਿਹਾ ਆ।
ਹੂੰ ਹੂੰ
ਲੇਕਿਨ ਆਪਾਂ ਜੇ ਡੌਗ ਨੂੰ ਪ੍ਰੋਪਰ ਡਾਈਟ ਦਿੱਤੀ ਆ, ਡੌਗ ਐਕਟੀਵਿਟੀ ਵੀ ਆ, ਤਗੜਾ ਵੀ ਆ, ਨਾ ਕੋਈ ਤੰਗ ਕਰ ਰਿਹਾ, ਨਾ ਭਾਂਡੇ ਖਿਲਾਰ ਰਿਹਾ।
ਹੂੰ ਹੂੰ
ਨਹੀਂ ਤਾਂ ਵਿਚਾਰੇ ਨੂੰ ਭੁੱਖ ਲੱਗੀ ਹੋਣੀ, ਉਹਨੇ ਤੁਹਾਨੂੰ ਕੁਛ ਨਾ ਕੁਛ ਕਰੀ ਜਾਣਾ।
ਹੂੰ
ਲੇਕਿਨ husky ਦੀ ਖਾਸੀਅਤ ਇਹ ਆ, ਇਹ ਪੂਰਾ ਇਨਸਾਨ ਆ। ਹੁਣ ਤੁਸੀਂ ਦੇਖ ਲਓ, ਆਪਾਂ ਗੱਲ ਕਰ ਰਹੇ ਹਾਂ, ਕੋਈ ਸ਼ਰਾਰਤਾਂ ਦੇਖ ਰਹੀ ਆ ਤਾਂ ਕਿੱਥੇ ਬੈਠਾ ਹੈ ਪੂਰਾ ਪ੍ਰੋਪਰ ਦੇਖੋ ਆਰਾਮ ਦੇ ਨਾਲ।
ਹੂੰ ਹੂੰ ਹੂੰ
ਅਸੀਂ ਤਾਂ ਨਹੀਂ ਕਿਹਾ ਇਹਨੂੰ ਬੈਠਣ ਨੂੰ, ਇਹ ਸਮਝਦਾਰ ਬਰੀਡ ਆ ਬਹੁਤ।
ਨਾ, ਠੀਕ ਹੈ, ਮਤਲਬ ਇੱਦਾਂ ਹੀ ਰਹਿੰਦੇ ਆ ਇਹ।
ਏਦਾਂ ਹੀ ਰਹਿੰਦੇ ਆ ਪੂਰਾ ਫੈਮਿਲੀ ਡੌਗ ਵਾਂਗੂ। ਲੇਕਿਨ ਡਿਪੈਂਡ ਤਾਂ ਮੇਰੇ ਤੇ ਕਰਦਾ ਨਾ ਕਿ ਮੈਨੂੰ ਕਿੱਦਾਂ ਰੱਖਦਾ। ਇਹ ਥੋੜੀ ਆ ਕਿ ਮੈਂ ਖਾਣਾ ਅੱਛਾ ਦਿੱਤਾ, ਉਹ ਸ਼ਾਮੇ ਬੰਨ ਦਿੱਤਾ, ਜਦੋਂ ਟਾਈਮ ਲੱਗਾ ਕੁੱਤਾ ਫੇਰ ਘੁਮਾਤਾ।
ਅੱਛਾ। ਹਾਂ, ਓਕੇ।
ਲੇਕਿਨ ਮੈਂ ਨਹੀਂ, ਮੇਰੇ ਤਾਂ ਦੇਖ ਲਓ ਐਡੀ ਕੋਠੀ ਆ, ਮੈਂ ਕੋਠੀ ਤੁਹਾਡੇ ਮੂਹਰੇ ਆ, ਕਿੱਦਾਂ ਖੁੱਲੇ ਡੁੱਲੇ ਰੱਖਦਾ ਆ।
ਹੂੰ ਹੂੰ ਮਤਲਬ ਇਹ ਇੱਦਾਂ ਹੀ ਰਹਿੰਦੇ ਆ ਸਾਰਾ ਦਿਨ?
ਬਿਲਕੁਲ ਬਿਲਕੁਲ, ਸਾਰਾ ਦਿਨ ਇੱਧਰ ਰਹਿੰਦੇ ਆ।
ਵੀ ਤੁਸੀਂ ਬੰਨ ਕੇ ਨਹੀਂ ਰੱਖਦੇ ਤੁਸੀਂ?
ਮੈਂ ਵੀ ਮੈਂ ਬੰਨ ਕੇ ਨਹੀਂ ਰੱਖਦਾ, ਮੇਰੇ ਸਾਰੇ ਖੁੱਲੇ ਰਹਿੰਦੇ ਆ। ਮੈਂ ਜੌਬ ਤੇ ਚੱਲ ਜਾਂਦਾ, ਤੁਹਾਡੇ ਮੂਹਰੇ ਆ, ਦੇਖ ਲਓ ਕਿੱਦਾਂ ਬੈਠੇ ਹੋਏ ਆ ਸਾਰੇ।
ਹੂੰ ਤੇ ਜੀ ਜਿੱਦਾਂ ਫਿਰ ਅਹ, ਬਾਅਦ ਦੇ ਵਿੱਚ ਕੋਈ ਇਹ ਨੁਕਸਾਨ ਕਰਦੇ ਹੋਣਗੇ?
ਨਹੀਂ ਭਾਜੀ, ਕੋਈ ਨੁਕਸਾਨ ਨਹੀਂ ਹੈਗਾ। ਮੈਂ ਵੀ ਨੌ ਵਜੇ ਆਫਿਸ, ਮੈਂ ਵਾਈਫ ਨੇ ਵੀ ਚੱਲ ਜਾਣਾ, ਘਰ ਆਰਾਮ ਨਾਲ ਬੈਠੇ ਰਹਿੰਦੇ ਆ, ਕੋਈ ਕੁਛ ਨਹੀਂ।
ਹੂੰ ਇਕੱਲੇ ਹੀ?
ਲੇਕਿਨ ਆਪਾਂ ਕੀ ਆ, ਆਪਾਂ ਕੋਈ ਵੀ ਬਰੀਡ ਰੱਖ ਲਈਏ, ਜੇ ਉਹਨੂੰ ਪ੍ਰੋਪਰ ਤਰੀਕੇ ਨਾਲ ਆਦਤ ਪਾਵਾਂਗੇ ਤਾਂ ਉਹੀ ਚੀਜ਼ ਕਾਪੀ ਕਰੋ।
ਹੂੰ
ਹੁਣ ਆਪਣੇ ਤੇ ਲਾ ਲਏ, ਹੁਣ ਮੇਰੇ ਮਾਪੇ ਨੇ ਮੈਨੂੰ ਸਿਖਾਇਆ ਨਹੀਂ ਕਿ ਕੋਈ ਆਵੇ ਤੁਹਾਡੇ ਕੋਲ, ਉਹਨਾਂ ਪ੍ਰੋਪਰ ਤਰੀਕੇ ਨਾਲ ਪਿਆਰ ਨਾਲ ਗੱਲ ਕਰਨੀ।
ਹਾਂ।
ਜੇ ਮੈਂ ਆਹ ਭਾਜੀ ਮੇਰੇ ਤੋਂ ਵੱਡੇ ਆ, ਮੈਂ ਤੂੰ ਤੇਰੀ ਕਹੂੰਗਾ, ਤੁਸੀਂ ਕੀ ਕਹਿਣਾ ਕਿ ਤੇਰੇ ਮਾਪੇ ਨੇ ਤੈਨੂੰ ਅਕਲ ਨਹੀਂ ਸਿਖਾਈ।
ਹੂੰ ਹਾਂ, ਬਿਲਕੁਲ
ਇਹੀ ਚੀਜ਼ ਆ, ਆਪਾਂ ਇਹਨਾਂ ਦੇ ਮਾਪੇ ਆ, ਜੇ ਇਹਨਾਂ ਨੂੰ ਮੈਂ ਚੰਗੀਆਂ ਆਦਤਾਂ ਸਿਖਾਈਆਂ ਹੋਗੀਆਂ ਤੇ ਚੰਗੇ ਕਰੂਗੇ, ਨਹੀਂ ਆਦਤਾਂ ਸਿਖਾਈਆਂ ਹੋ ਤੇ ਇਹਨੇ ਸਾਰੇ ਪਾਸੇ ਖਲਾਰਾ ਪਾਣਾ ਆ।
ਬਿਲਕੁਲ। ਹੂੰ ਬਿਲਕੁਲ।
ਉਹੀ ਚੀਜ਼ ਆ, ਮਾਪੇ ਨੇ ਜਿੱਦਾਂ ਸਾਨੂੰ ਸਿਖਾਣਾ, ਅਸੀਂ ਇਹਨਾਂ ਦੇ ਮਾਪੇ, ਆਪਾਂ ਇਹਨਾਂ ਨੂੰ ਸਿਖਾਣਾ ਕਿ ਪੁੱਤ ਏਦਾਂ ਨਹੀਂ, ਏਦਾਂ ਕਰੋ।
ਹੂੰ ਅੱਛਾ, ਬ- ਮਤਲਬ ਬੱਚੇ ਤੋਂ ਕਿਵੇਂ ਤੁਸੀਂ ਇਹਨਾਂ ਨੂੰ ਟ੍ਰੇਨ ਕੀਤਾ ਫਿਰ, ਜਦੋਂ ਬੱਚੇ ਬੱਚੇ ਹੁੰਦੇ ਆ ਛੋਟੇ?
ਜਦੋਂ ਮੇਰੇ ਕੋਲ ਬੱਚੇ ਜਦੋਂ ਮੇਰੇ ਕੋਲ ਬੱਚੇ ਹੁੰਦੇ ਸੀਗੇ, ਹੁਣ ਇਹਨਾਂ ਨੂੰ ਆਪਾਂ ਖਾਣਾ ਖਿਲਾਣਾ ਤੇ ਆਪਾਂ ਕਹਿਣਾ ਕਿ ਸਾਨੂੰ ਪਤਾ ਹੈ ਕਿ ਯਾਰ ਅਸੀਂ ਵੀ ਖਾਣਾ ਖਾਣ ਤੋਂ ਛੋਟਾ ਬੱਚਾ ਪੋਟੀ ਕਰ ਦਿੰਦਾ ਆ।
ਹੂੰ ਹੂੰ
ਆਪਾਂ ਇਹਨੂੰ ਜਦੋਂ ਇਹਨਾਂ ਨੇ ਖਾਣਾ ਖਾਣਾ, ਆਪਾਂ ਇਹਨਾਂ ਨੂੰ ਨਾਲ ਹੀ ਬਾਹਰ ਲੈ ਜਾਣਾ ਘੁਮਾਉਣ।
ਹੂੰ
ਉੱਥੇ ਇਹਨਾਂ ਨੂੰ ਆਦਤ ਹੌਲੀ ਹੌਲੀ ਆਦਤ ਪਾਈ। ਫਿਰ ਰਾਤ ਨੂੰ ਸੋਣਾ ਕਿ ਰਾਤ ਨੂੰ ਵਿਚਾਰੇ ਨੂੰ ਪੋਟੀ ਆ ਗਈ, ਇਹਨੇ ਤਾਂ ਇੱਥੇ ਬੈੱਡ ਤੇ ਕਰਦੇ ਨਹੀਂ, ਕੀ ਕਰਾਂਗੇ? ਫਿਰ ਰਾਤ ਨੂੰ ਆਪਾਂ ਇਹਨਾਂ ਨੂੰ ਆਦਤ ਪਾਣੀ ਕਿ ਬਾਥਰੂਮ 'ਚ ਇਹਨਾਂ ਨੂੰ, ਜਿਹੜਾ ਮੇਰਾ ਪੁਰਾਣਾ ਘਰ ਸੀਗਾ, ਇਹ ਤਾਂ ਚਲੋ ਮੈਨੂੰ ਦੋ ਤਿੰਨ ਮਹੀਨੇ ਹੋਏ ਸ਼ਿਫਟ ਹੋਏ ਨੂੰ, ਪੁਰਾਣਾ ਘਰ ਸੀ, ਆਪਾਂ ਉਹਨਾਂ ਨੂੰ ਬਾਥਰੂਮ 'ਚ ਆਦਤ ਪਾਤੀ ਕਿ ਰਾਤ ਨੂੰ ਅਸੀਂ ਸੁੱਤੇ ਹੋਈਏ ਤੇ ਬਾਥਰੂਮ 'ਚ ਜਾ ਕੇ ਬਾਥਰੂਮ ਵੀ ਕਰਨ ਤੇ ਪੋਟੀ ਵੀ ਕਰਨ।
ਹੂੰ। ਬਾਥਰੂਮ।
ਉਹ ਕਹਿੰਦੇ ਨੇ ਕਿ ਰੱਬ ਆਪਾਂ ਜਿੱਦਾਂ ਮਾਂ ਮਾਂ ਪਿਓ ਨੇ ਸਾਨੂੰ ਜੋ ਸਿਖਾਇਆ, ਅਸੀਂ ਅੱਜ ਉਹ ਚੀਜ਼ ਕਰ ਰਹੇ ਆ।
ਅੱਛਾ। ਹੂੰ
ਏਦਾਂ ਹੀ ਇਹ ਆਪਣੇ ਨਿਆਣੇ ਆ, ਨਿਆਣੇ ਨੂੰ ਅਸੀਂ ਜਿੱਦਾਂ ਟ੍ਰੇਨ ਕੀਤਾ, ਉਹ ਅੱਜ ਸ਼ੁਰੂ ਤੋਂ ਲੈ ਕੇ ਹੁਣ ਤੱਕ ਉਦਾਂ ਹੀ ਚੱਲ ਰਹੇ ਆ ਪੂਰਾ।
ਹੂੰ। ਮਤਲਬ ਫਿਰ ਰਾਤ ਨੂੰ ਇਹ ਬਾਥਰੂਮ ਦੇ ਵਿੱਚ ਹੀ ਜਾਂਦੇ ਆ?
ਬਾਥਰੂਮ 'ਚ ਜਾਂਦੇ ਸੀਗੇ, ਬਾਥਰੂਮ 'ਚ ਪੋਟੀ ਕਰਨੀ, ਸਭ ਕੁਝ ਕਰਨਾ। ਤੁਸੀਂ ਕਹਿਣਾ ਇਹ ਤਾਂ ਬੰਦਾ ਹੀ ਹੈ ਜਿਹੜਾ ਬਾਥਰੂਮ 'ਚ ਆ ਰਿਹਾ ਹੈ ਬਾਥਰੂਮ 'ਚ।
ਸਹੀ ਗੱਲ, ਸਹੀ ਗੱਲ ਹੈ। ਨਹੀਂ ਨਹੀਂ, ਜਵਾਕ ਨਹੀਂ ਜਾਂਦੇ ਜਲਦੀ।
ਬਿਲਕੁਲ। ਜੋ ਛੋਟਾ ਬੱਚਾ ਛੋਟਾ ਬੱਚਾ ਵਿਚਾਰਾ ਰੋ ਕੇ ਦੱਸ ਦਿੰਦਾ, ਆਪਾਂ ਤਾਂ ਡਾਈਪਰ ਲਾਉਂਦੇ, ਡਾਈਪਰ ਆਪਾਂ ਚੇਂਜ ਕਰਤਾ, ਲੇਕਿਨ ਇਹਨੇ ਤੁਹਾਨੂੰ ਕਿੱਦਾਂ ਦੱਸੂਗਾ ਰਾਤ ਨੂੰ?
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹੁਣ ਤੁਸੀਂ ਜਦੋਂ ਤੁਹਾਨੂੰ ਉਠਾਊਗਾ, ਤੁਸੀਂ ਉੱਠਣਾ ਨਹੀਂ, ਤੁਸੀਂ ਕਹਿਣਾ ਮੈਨੂੰ ਤਾਂ ਸਾਨੂੰ ਨੀਂਦ ਆਈ ਆ, ਮੈਂ ਨਹੀਂ ਉੱਠਦਾ ਜੀ।
ਹੂੰ। ਮੈਂ ਕਿੱਥੇ ਜਾਣਾ ਉੱਠ ਕੇ। ਸਹੀ ਗੱਲ, ਸਹੀ ਗੱਲ ਹੈ।
ਬਿਲਕੁਲ ਇਹੀ ਚੀਜ਼ ਆ।
ਅਦਰ ਡੌਗ ਹੁੰਦਾ ਜਿੱਦਾਂ ਦੂਜੇ ਡੌਗ ਹੁੰਦੇ ਆ, ਉਹਨਾਂ ਦੇ ਮੁਕਾਬਲੇ ਇਹਨਾਂ ਦੇ ਵਿੱਚ ਕੀ ਕੋਈ ਹੈ ਫਰਕ?
ਬਿਲਕੁਲ ਬਿਲਕੁਲ ਫਰਕ ਆ।
ਹੂੰ
ਜਿਹੜਾ ਅਦਰ ਡੌਗ ਆ, ਫਸਟ ਹੇਅਰ ਕੁਆਲਿਟੀ ਦਾ, ਸੈਕੰਡ ਆਈਜ਼ ਦਾ, ਥਰਡ ਉਹਨਾਂ ਜਿਹੜੀ ਦਿਮਾਗ ਸੋਚਣ ਦੀ ਸ਼ਕਤੀ ਇਹਨਾਂ ਨਾਲੋਂ ਘੱਟ ਹੁੰਦੀ ਹੈ ਨਾ, ਸ਼ਾਰਪ ਹੁੰਦੀ ਆ।
ਹੂੰ ਹੂੰ ਹੂੰ।
ਇਹ ਬਹੁਤ ਜਲਦੀ ਹਰੇਕ ਚੀਜ਼ ਨੂੰ ਕਾਪੀ ਕਰਦੇ ਆ, ਬਿਲਕੁਲ ਪਕੜਦੇ ਆ ਔਰ ਪੂਰਾ ਬੋਲਦੇ ਵੀ ਆ।
ਪਕੜਦੇ ਨੇ। ਹੂੰ। ਠੀਕ ਹੈ।
ਦੂਜੀ ਬਰੀਡ ਬੋਲੂਗੀ ਨਹੀਂ, ਲੇਕਿਨ ਇਹ ਤੁਹਾਨੂੰ ਬੋਲ ਕੇ ਹਰੇਕ ਚੀਜ਼ ਦੱਸਣੀ ਆ।
ਹਾਂ। ਅੱਛਾ ਅੱਛਾ, ਮੰਨ ਲਓ ਇਹ ਬੋਲਦੇ ਕਿੱਦਾਂ ਕਿੱਦਾਂ, ਮੰਨ ਲਓ ਬੋਲਦੇ ਹੈਗੇ?
ਹੁਣ ਜਿੱਦਾਂ ਤੁਸੀਂ ਆ, ਹੁਣ ਤੁਸੀਂ ਇਹਨਾਂ ਨੂੰ ਕਿਸੇ ਨੂੰ ਕਹਿਣਾ ਕਿ ਚਲੀਏ ਘੁੰਮਣ, ਇਹਨੇ ਮਿੰਟ 'ਚ ਤਿਆਰ ਹੋ ਜਾਣਾ।
ਹਾਂ ਹਾਂ। ਅੱਛਾ, ਇਹ ਤਾਂ ਹੁਣ ਹੀ ਆ ਗਿਆ ਮੇਰੇ ਕੋਲ, ਆ ਦੇਖ।
ਉਹ ਦੇਖ ਲਓ, ਤੁਹਾਡੇ ਕੋਲ ਪਿਆਰ ਕਰ ਰਿਹਾ।
ਤਾਂ ਜਾਣਾ ਜਾਣਾ, ਬੈਠੋ ਨੀਚੇ ਬੈਠੋ, ਬਹਿ ਜਾਓ।
ਆ ਜਾ ਕ੍ਰਿਸਟਲ, ਇੱਥੇ ਆਓ, ਇੱਥੇ ਆਓ। ਹੁਣ ਆ ਦੇਖੋ, ਮੈਂ ਕ੍ਰਿਸਟਲ ਨੂੰ ਕਹਿ ਰਿਹਾ, ਕ੍ਰਿਸਟਲ ਇੱਥੇ ਆਓ।
ਅੱਛਾ।
ਆ ਦੇਖੋ ਆ ਗਈ, ਆ ਦੇਖੋ ਬਹਿ ਗਈ ਕ੍ਰਿਸਟਲ।
ਹਾਂ ਹਾਂ। ਅੱਛਾ।
ਹੁਣ ਕ੍ਰਿਸਟਲ ਨੂੰ ਤੁਸੀਂ ਕਹਿ ਦਿੱਤਾ ਕਿ ਆਪਾਂ ਚਲੀਏ ਘੁੰਮਣ ਜਾਂ ਆਪਾਂ ਚਲੀਏ ਗੱਡੀ 'ਚ ਬੈਠਣ, ਤਾਂ ਮਿੰਟ 'ਚ ਤਿਆਰ ਹੋ ਜਾਣਾ ਆ।
ਹਾਂ। ਆ ਤਿਆਰ ਹੋ ਗਏ। ਅੱਛਾ।
ਐਦਾਂ ਆ।
ਹਾਂ, ਠੀਕ ਹੈ। ਤੇ ਜਦੋਂ, ਹਾਂ, ਜਦੋਂ ਆਪਾਂ ਮੰਨ ਲਓ ਬੱਚਾ ਪਾਲਣਾ, ਹੁਣ ਆਪਾਂ ਗੱਲਬਾਤ ਅੱਗੇ ਵਧਾਉਂਦੇ ਹਾਂ ਥੋੜੀ ਜਿਹੀ, ਆਪਾਂ ਬੱਚਾ ਬੱਚਾ ਪਾਲਣਾ ਤਾਂ ਉਹਨੂੰ ਕਿੱਦਾਂ ਕਿੱਦਾਂ ਕੇਅਰ ਕਰਨੀ ਪਊਗੀ?
ਆਹ ਦੇਖੋ ਹੁਣ ਬਹਿ ਗਏ ਨਾ, ਆਪਾਂ ਕਿਸੇ ਨੂੰ ਕੁਛ ਥੋੜੀ ਕਿਹਾ, ਆ ਬਹਿ ਗਏ ਆਰਾਮ ਨਾਲ। ਬਿਲਕੁਲ। ਆਪਾਂ ਨੂੰ ਦੇਖੋ ਜਦੋਂ ਛੋਟਾ ਬੱਚਾ ਹੁੰਦਾ, ਆਪਾਂ ਨੂੰ ਦੋ, ਦੋ ਤਿੰਨ ਚੀਜ਼ਾਂ ਧਿਆਨ ਹੁੰਦਾ।
ਹੂੰ।
ਇੱਕ ਤਾਂ ਫਸਟ ਕੀ ਆਪਾਂ ਕਹਿੰਦੇ ਕਿ ਯਾਰ ਮੈਂ ਤਾਂ ਆਪਣੇ ਨਿਆਣੇ ਨੂੰ ਦੁੱਧ ਦਿੰਦਾ, ਇਹ ਵੀ ਤਾਂ ਨਿਆਣਾ, ਇਹਨਾਂ ਨੂੰ ਦੁੱਧ ਪਿਲਾਈਏ।
ਹਾਂ ਹਾਂ ਹਾਂ।
ਲੇਕਿਨ ਜੇ ਆਪਾਂ ਦੁੱਧ ਪਿਲਾਵਾਂਗੇ, ਪੋਟੀ ਪਤਲੀ ਕਰਨੀ, ਜਦੋਂ ਪੋਟੀ ਪਤਲੀ ਕਰਨੀ ਤੁਸੀਂ ਟੈਨਸ਼ਨ 'ਚ ਪੈਣਾ, ਯਾਰ ਮੇਰੇ ਕੁੱਤੇ ਨੂੰ ਤਾਂ ਪੋਟੀਆਂ ਲੱਗ ਗਈਆਂ, ਮੈਂ ਚੱਕ ਕੇ ਡਾਕਟਰ ਕੋਲ ਲੈ ਜਾਵਾਂ।
ਡਾਕਟਰ ਦੇ ਜਾਣਾ।
ਲੇਕਿਨ ਡਾਕਟਰ ਨੇ ਤੁਹਾਨੂੰ ਗਾਈਡ ਫਿਰ ਉਹਨੇ ਉਹੀ ਕਰਨਾ ਕਿ ਇਹਨੂੰ ਬੱਚਿਆਂ ਨੂੰ ਦੁੱਧ ਨਾ ਦਿਓ, ਜਿਹੜੀ ਫੀਡ ਇਹਨਾਂ ਲਈ ਬਣੀ ਆ ਫੀਡ ਦਿਓ, ਨਾਲ ਸੈਰੇਲੈਕ ਦਿਓ, ਕਿਉਂਕਿ ਛੋਟੇ ਬੱਚੇ ਨੂੰ ਕਈ ਵਾਰ ਆਦਤ ਨਹੀਂ ਹੁੰਦੀ, ਵਿਚਾਰਾ ਮਦਰ ਫੀਡ ਲੈਂਦਾ ਹੁੰਦਾ ਆ, ਉਹਨੂੰ ਫੀਡ ਲੈਣ ਦੀ ਆਦਤ ਨਹੀਂ ਹੁੰਦੀ।
ਹਾਂ ਹਾਂ ਹਾਂ।
ਇਸ ਕਰਕੇ ਡਾਕਟਰ ਤੁਹਾਨੂੰ ਕਨਵੇਸ ਕਰਦਾ ਕਿ ਥੋੜਾ ਸੈਰੇਲੈਕ ਮਿਕਸ ਕਰਕੇ ਫੀਡ ਦੇ ਵਿੱਚ ਹੌਲੀ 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 ਚੇਂਜ ਹੋਊਗਾ ਟੇਸਟ, ਆਟੋਮੈਟਿਕ ਮਦਰ ਫੀਡ ਤੋਂ ਜਿਹੜੀ ਆਪਣੀ ਡੌਗ ਫੀਡ ਆ ਉੱਤੇ ਆ ਜਾਂਦਾ ਆ।
ਉਹਨੂੰ, ਹਾਂ, ਉਹ ਚੇਂਜ ਹੁੰਦਾ ਜਾਊ।
ਬਿਲਕੁਲ ਚੇਂਜ ਹੁੰਦਾ ਰਹਿੰਦਾ ਉਹ ਆਟੋਮੈਟਿਕ। ਉਹ ਚ ਪ੍ਰੋਟੀਨ ਹੁੰਦਾ, ਮਦਰ ਮਦਰ ਚ ਵੀ ਪ੍ਰੋਟੀਨ ਹੁੰਦਾ ਉਹਦੇ ਮਿਲਕ ਚ।
ਮੰਨ ਲਓ ਯਕਦਮ ਆਪਾਂ ਕਹਦੇ ਵੀ ਫੀਡ ਤੇ ਨਹੀਂ ਲੈ ਕੇ ਆਉਂਦੇ।
ਬਿਲਕੁਲ ਯਕਦਮ ਲੈ ਕੇ ਆਣਾ, ਥੋੜੇ ਮਤਲਬ ਇੱਕ ਚਮਚਾ ਆਪਾਂ ਫੀਡ ਦਾ ਲੈ ਲਿਆ, ਥੋੜਾ ਸੈਰੇਲੈਕਸ ਮਿਕਸ ਕੀਤਾ, ਗਰਮ ਪਾਣੀ ਮਿਕਸ ਕੀਤਾ, ਬਿਲਕੁਲ ਜਿੱਦਾਂ ਆਪਾਂ ਖੀਰ ਖਾਂਦੇ ਆ, ਆਪਾਂ ਇਦਾਂ ਬਣਾ ਲੈਂਦੇ ਆ।
ਹੂੰ ਹੂੰ ਹੂੰ। ਠੀਕ ਹੈ।
ਬੱਚੇ ਨੂੰ ਥੋੜੀ ਥੋੜੀ ਆਦਤ ਪਾਣੀ ਚਾਲੂ ਕਰਾਂਗੇ ਤਾਂ ਹੀ ਆ। ਕੰਟੀਨਿਊ ਤੁਸੀਂ ਕਹੋ ਲੈ ਮੈਂ ਭਾਂਡਾ ਤੇਰੇ ਮੂਹਰੇ ਰੱਖਤਾ, ਖਾ ਤੇ ਸੋ ਜਾ, ਐਦਾਂ ਨਹੀਂ ਹੈਗਾ।
ਠੀਕ ਹੈ, ਮਤਲਬ ਉਹਨੂੰ ਪ੍ਰੋਪਰ ਇੱਕ ਟਰੀਟ ਦੀ ਤਰ੍ਹਾਂ ਉਹਨੂੰ ਦੇਣਾ ਆਪਾਂ ਨੇ, ਹਨਾ?
ਬਿਲਕੁਲ ਬਿਲਕੁਲ ਬਿਲਕੁਲ, ਹੌਲੀ ਹੌਲੀ ਆਦਤ ਪਾਣੀ ਆ।
ਠੀਕ ਹੈ।
ਜਦੋਂ ਹੌਲੀ ਹੌਲੀ ਆਦਤ ਪਾਉਣ ਲੱਗ ਪਈ, ਤੁਹਾਨੂੰ ਆਟੋਮੈਟਿਕ ਤੁਹਾਨੂੰ ਕਦੇ ਪ੍ਰੋਬਲਮ ਆਣੀ ਨਹੀਂ ਕਿ ਨਹੀਂ।
ਹਾਂ, ਆਪਾਂ ਜਦੋਂ ਬੱਚੇ ਦੀ ਸਟਾਰਟਿੰਗ ਆ, ਉਹਨੂੰ ਆਪਣਾ ਦਹੀਂ ਤੇ, ਸੌਰੀ, ਸੈਰਲੈਕ ਤੇ ਫੀਡ ਦੇ,
ਹਾਂਜੀ, ਸੈਰਲੈਕ ਫੀਡ ਦਿੰਦੇ ਆ, ਜਿਹੜੀ ਸਟਾਰਟਰ ਫੀਡ ਆਉਂਦੀ ਬੱਚਿਆਂ ਲਈ, ਜਿਹਨੂੰ ਆਪਾਂ ਕਹਿੰਦੇ ਮਦਰ ਐਂਡ, ਹਾਂਜੀ, ਮਦਰ ਐਂਡ ਬੇਬੀ, ਉਹ ਚ ਹਾਈ ਪ੍ਰੋਟੀਨ ਹੁੰਦਾ ਆ।
ਉਹ ਅਲੱਗ ਆਉਂਦੀ ਹੈ। ਓਕੇ,
ਜਿਹੜੀ ਮਦਰ ਦੇ ਮਿਲਕ ਤੋਂ ਸਾਨੂੰ ਚੀਜ਼ ਮਿਲਣੀ ਆ, ਪੌਸ਼ਟਿਕ ਤੱਤ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹੀ ਫੀਡ ਚ।
ਉਹ ਫੀਡ ਤੋਂ ਮਿਲਦਾ।
ਲੇਕਿਨ ਫੀਡ ਕਈ ਕੰਪਨੀ ਦੀ ਡਿਫਰੈਂਟ ਡਿਫਰੈਂਟ ਆਉਂਦੀ ਆ।
ਹੂੰ
ਤੁਸੀਂ ਕਹਿੰਦੇ ਸਨੀ ਮੇਰਾ ਤਾਂ ਇੰਨਾ ਬਜਟ ਆ, ਮੈਂ ਤਾਂ ਆਹ ਫੀਡ ਸਟਾਰਟਰ ਲਿਆ ਸਕਦਾ, ਲੇਕਿਨ ਮੈਂ ਇੱਥੇ ਤੱਕ ਲੈ ਸਕਦਾ, ਮੇਰੇ ਇਹ ਤੋਂ ਉੱਪਰ ਨਹੀਂ ਹੈਗਾ।
ਹੂੰ ਹੂੰ
ਹਰ ਬੰਦੇ ਦੀ ਲਿਮਟ ਦੇ ਹਿਸਾਬ ਨਾਲ ਬੰਦਾ ਫੀਡ ਲਿਆ ਸਕਦਾ ਨਾ, ਲੇਕਿਨ ਆਪਾਂ ਨੂੰ ਕਨਵਿੰਸ ਨਹੀਂ ਕਰ ਸਕਦੇ ਕਿ ਤੂੰ ਇਹੀ ਫੀਡ ਕੰਪਨੀ ਲੈ।
ਹਾਂ ਹਾਂ
ਸਾਰੀ ਫੀਡ ਤੁਸੀਂ ਆਪਣੀ ਫੀਡ ਨੂੰ ਪ੍ਰੋਪਰ ਤਰੀਕੇ ਨਾਲ ਅਸੈਂਬਲ ਕੀਤਾ ਆ, ਮੈਂ ਆਪਣੀ ਫੀਡ ਨੂੰ ਆਪਣੇ ਤਰੀਕੇ ਨਾਲ ਬਣਾਇਆ ਆ।
ਹੂੰ ਬਿਲਕੁਲ
ਲੇਕਿਨ ਡਿਪੈਂਡ ਕਰਦਾ ਨਾ, ਜਿੰਨਾ ਗੁੜ ਉਨਾ ਮਿੱਠਾ।
ਬਿਲਕੁਲ, ਹਰ ਇੱਕ ਦਾ ਆਪਣਾ ਆਪਣਾ ਸਵਾਦ ਹੈ ਵਧੀਆ।
ਬਿਲਕੁਲ, ਆਪਾਂ ਕੋਈ ਫੀਡ ਮਾੜੀ ਨਹੀਂ ਹੈਗੀ, ਚਾਹੇ ਉਹ ਸਸਤੀ ਆ ਚਾਹੇ ਕੁਆਲਿਟੀ ਦੀ ਆ, ਲੇਕਿਨ ਜਿੰਨਾ ਗੁੜ ਉਨਾ ਮਿੱਠਾ ਆ, ਬਸ ਡਿਫਰੈਂਟ ਇਹ ਆ।
ਚਾਹੇ ਬਿਲਕੁਲ।
ਹੁਣ ਆਹ husky ਆ, ਹੁਣ husky ਦੇਖੋ ਪ੍ਰੋਪਰ ਬੋਲਦੇ ਆ, ਦੇ ਲੋ ਤੁਹਾਡੇ ਮੂਹਰੇ ਆਵਾਜ਼ ਆ ਰਹੀ ਆ, ਗੱਲ ਕਰਦੇ ਆ ਪੂਰੇ husky.
ਹੂੰ ਹਾਂ, ਠੀਕ ਹੈ। ਤੇ ਇੱਕ ਜਿੱਦਾਂ ਆਪਾਂ ਇਹ ਤਾਂ ਹੋ ਗਈ ਫੀਡ, ਸ਼ੁਰੂਆਤੀ ਹੋ ਗਈ, ਤੇ ਉਦੋਂ ਪਹਿਲਾਂ ਹੋਰ ਵੀ ਜਿੱਦਾਂ ਕੋਈ ਵੈਕਸੀਨੇਸ਼ਨ ਵਗੈਰਾ ਹੋਰ ਕੀ?
ਹਾਂਜੀ ਬਿਲਕੁਲ ਬਿਲਕੁਲ। ਮੈਂ ਤਾਂ ਇਦਾਂ ਆ, ਦੇਖੋ ਮੇਰੇ ਜਿੰਨੇ ਡੌਗ ਆ, ਚਾਹੇ ਮੈਂ ਕਸਟਮਰ ਨੂੰ ਕਿਸੇ ਨੂੰ ਸੇਲ ਕਰਦਾ ਆ ਜਾਂ ਕੁਝ ਵੀ ਕਰਦਾ ਆ, ਜਦੋਂ ਪੱਪੀ ਮੇਰਾ ਅਠਾਈ ਦਿਨ ਦਾ ਹੋਇਆ, ਮੈਂ ਸਭ ਤੋਂ ਪਹਿਲਾਂ ਪੱਪੀ ਡੀਪੀ ਲਾਉਂਦਾ।
ਹੂੰ ਹੂੰ
ਪੱਪੀ ਡੀਪੀ ਦਾ ਜਿਹੜਾ ਮੇਨ ਕਨਸੈਪਟ ਆ, ਪੱਪੀ ਡੀਪੀ ਡਿਸਟੈਂਪਰ ਤੇ ਪਾਰਵੋ, ਇਹ ਦੋ ਚੀਜ਼ਾਂ ਰਿਕਵਰੀ ਲਈ ਹੁੰਦੀ ਆ, ਜ਼ਰੂਰੀ ਆ, ਠੀਕ ਆ।
ਹੂੰ ਹੂੰ ਹੂੰ
ਮੈਂ ਚਾਹੇ ਤੁਹਾਨੂੰ ਸੇਲ ਕੀਤਾ ਚਾਹੇ ਨਹੀਂ ਕੀਤਾ, ਵੀਹ ਡੇਜ਼ ਹੋਏ, ਵੈਕਸੀਨੇਸ਼ਨ ਲਾਈ, ਪ੍ਰੋਪਰ ਕਾਰਡ ਬਣਾਇਆ ਕਿ ਨੈਕਸਟ ਵੈਕਸੀਨੇਸ਼ਨ ਆਪਾਂ ਕਦੋਂ ਲਾਣੀ, ਮੈਂ ਪੂਰਾ ਪ੍ਰੋਪਰ ਮੈਂਸ਼ਨ ਕਰ ਰਿਹਾ, ਠੀਕ ਆ। ਆਪਣਾ ਪੱਪੀ ਚਾਹੇ ਸੇਲ ਹੋ ਗਿਆ ਇੱਕ ਮੰਥ ਨੂੰ ਜਾਂ ਦੋ ਨੂੰ ਹੋਇਆ ਉਦੋਂ, ਲੇਕਿਨ ਮੇਰੇ ਕੋਲ ਪੂਰੀ ਪ੍ਰੋਪਰ ਡਿਟੇਲ ਹੋਣੀ ਜ਼ਰੂਰੀ ਕੰਪਲਸਰੀ ਆ ਕਿ ਮੈਨੂੰ ਇਹ ਤਾਂ ਪਤਾ ਨਾ ਕਿ ਮੈਂ ਆਹ ਚੀਜ਼ ਯੂਜ਼ ਕੀਤੀ ਆ।
ਹਾਂ, ਅੱਛਾ, ਮੰਨ ਲਓ ਉਹ ਜ਼ਰੂਰੀ ਹੈ, ਇਹ ਵੈਕਸੀਨੇਸ਼ਨ ਹੋ ਗਈ।
ਵੈਕਸੀਨੇਸ਼ਨ ਜ਼ਰੂਰੀ ਆ ਬਿਲਕੁਲ
ਉਸ ਤੋਂ ਮਤਲਬ ਹੋਰ ਵੀ ਕੋਈ ਇਹਦੇ ਟੀਕਾ ਵਗੈਰਾ ਲੱਗਦਾ ਜਿਹੜਾ?
ਬਿਲਕੁਲ। ਹੁਣ ਦੇਖੋ ਪਹਿਲਾਂ ਲੱਗਦਾ ਅਠਾਈ ਡੇਜ਼ ਤੇ, ਉਸ ਤੋਂ ਬਾਅਦ ਆਪਾਂ ਲੱਗਦਾ ਪੰਤਾਲੀ ਡੇਜ਼ ਤੇ।
ਓਕੇ। ਹੂੰ
ਹੁਣ ਪਹਿਲਾਂ ਪਹਿਲਾਂ ਕੀ ਆਂਦਾ ਸੀਗਾ, ਵੈਕਸੀਨੇਸ਼ਨ ਛੇ ਆਂਦੀ ਸੀ, ਪੰਜ ਆਂਦੀ ਸੀ, ਸੱਤ ਆਂਦੀ ਸੀਗੀ, ਹੁਣ ਨੌਂ ਵੀ ਆ ਚੁੱਕੀ ਆ।
ਹੂੰ ਹੂੰ ਓਕੇ, ਤਕਨੀਕ ਬਦਲਦੀ ਜਾਂਦੀ ਹੈ।
ਜਿੱਦਾਂ ਨਵੀਂ ਤੋਂ ਨਵੀਂ ਟੈਕਨੋਲੋਜੀ ਆ ਰਹੀ ਹੈ ਨਾ, ਤੇ ਉਹਦੇ ਹਿਸਾਬ ਨਾਲ ਉਹਨਾਂ ਨੇ ਜਿਹੜੇ ਉਹਦੇ ਵਿੱਚ ਪਾਏ ਹੋਏ ਆ ਕੈਮੀਕਲ ਪਾਏ ਹੋਏ ਆ, ਉਹ ਚੇਂਜ ਕਰਕੇ ਉਹ ਨੌਂ ਵੀ ਆ ਗਈ ਆ।
ਹੂੰ
ਉਹ 'ਚ ਜਿਹੜੇ ਐਕਸਟਰਾ ਪਾਤੀ।
ਓਕੇ, ਯਾਨੀ ਕਿ ਉਹਦੇ ਚ ਵਧਵਾ ਵਧਾ ਐਕਸਟਰਾ।
ਜਦੋਂ ਹੁਣ ਕਈ ਬਿਮਾਰੀਆਂ ਪਹਿਲਾਂ ਕੁਝ ਨਾਰਮਲ ਹੁੰਦੀਆਂ ਸੀ, ਹੁਣ ਕਈ ਬਿਮਾਰੀਆਂ ਥੋੜ੍ਹੀਆਂ ਸਟਰੋਂਗ ਹੋ ਗਈਆਂ, ਉਹਨਾਂ ਨੇ ਇਹਦੇ ਹਿਸਾਬ ਨਾਲ ਉਹ 'ਚ ਕਈ ਇਦਾਂ ਦੀ ਚੀਜ਼ਾਂ ਪਾਤੀਆਂ ਕਿ ਜਿਹੜੀ ਨਵੀਆਂ ਲਾਂਚ ਹੋਈਆਂ ਆ ਬਿਮਾਰੀਆਂ, ਉਹਨੂੰ ਕਵਰ ਕਰ ਸਕੇ ਕਿ ਪੱਪੀ ਨੂੰ ਕੋਈ ਪ੍ਰੋਬਲਮ ਕ੍ਰੀਏਟ ਨਾ ਹੋਵੇ।
ਹਾਂ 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 ਠੀਕ ਹੈ। ਤੇ ਇਹ ਤੋਂ ਬਾਅਦ ਮੰਨ ਲਓ ਜਿਹੜਾ ਪੱਪੀ ਦਾ ਡਾਈਟ ਦਾ ਪਲਾਨ ਕਿੰਨੀ ਏਜ ਦੇ ਵਿੱਚ ਚੇਂਜ ਹੋ ਜਾਂਦਾ?
ਜਿਹੜਾ ਪੱਪੀ ਆ, ਮੈਂ ਤਾਂ ਜਿਹੜੇ ਮੇਰੇ ਪੱਪੀ ਆ, ਮੈਂ ਅਠਾਰਾਂ ਦਿਨ ਤੇ ਮੈਂ ਬੱਚੇ ਨੂੰ ਥੋੜੀ ਥੋੜੀ ਕਰਨਾ ਚਾਲੂ ਕਰ ਦਿੰਦਾ।
ਹੂੰ
ਜਦੋਂ ਬੱਚਾ ਮੇਰਾ ਪੱਚੀ ਦਿਨ ਦਾ ਹੁੰਦਾ ਆ, ਉਹ ਆਟੋਮੈਟਿਕ ਫੀਡ ਖਾਣ ਲੱਗ ਪੈਂਦਾ ਆ, ਔਰ ਜਿਹੜੀ ਮਦਰ ਫੀਡ ਲੈਂਦਾ, ਮਿਲਕ ਲੈਂਦਾ, ਉਹ ਘੱਟ ਜਾਂਦਾ, ਕਿਉਂਕਿ ਮਦਰ ਦੇ ਵਿਚਾਰੀ ਦੇ ਛੇ ਬੱਚੇ ਜਾਂ ਚਾਰ ਬੱਚੇ ਹੋਣ, ਉਹ ਵੀ ਉਹਦੇ ਵੀ ਕਿੱਥੋਂ ਮਿਲਕ ਬਣੂਗਾ।
ਹੂੰ ਆਪਣੇ ਆਪ। ਹਾਂ ਹੂੰ ਹੂੰ
ਆਪਾਂ ਉਹਨੂੰ ਡਾਈਟ ਅੱਛੀ ਦੇ ਰਹੇ ਹਾਂ, ਲੇਕਿਨ ਕਈ ਵਾਰ ਮਦਰ ਨੂੰ ਪ੍ਰੋਬਲਮ ਆ ਜਾਂਦੀ ਕਿ ਉਹਦਾ ਮਿਲਕ ਪ੍ਰੋਪਰ ਨਹੀਂ ਆਉਂਦਾ।
ਹੂੰ
ਆਪਣਾ ਬੱਚਾ ਭੁੱਖਾ ਰਿਹਾ, ਨਾ ਗਰੋਥ ਹੋਈ। ਤੁਸੀਂ ਕਹਿਣਾ ਮੈਂ ਡਾਈਟ ਤਾਂ ਮਦਰ ਨੂੰ ਵੀ ਅੱਛੀ ਦੇ ਰਿਹਾ ਸੀ, ਬੱਚੇ ਤਾਂ ਮੇਰੇ ਨਿਆਣੇ ਅੱਛੇ ਨਹੀਂ, ਕਿਉਂਕਿ ਬਾਅਦ ਚ ਪਤਾ ਲੱਗਦਾ ਕਿ ਵਿਚਾਰੀ ਮਦਰ ਨੂੰ ਫੀਡ ਪ੍ਰੋਪਰ ਨਹੀਂ ਆ ਰਹੀ, ਜਿਹਦੇ ਕਰਕੇ ਆਪਣੇ ਦੁੱਧ ਨਹੀਂ ਬੱਚੇ ਪੀ ਰਹੇ, ਜਿਹਦੇ ਕਰਕੇ ਗਰੋਥ ਨਹੀਂ ਹੋਈ। ਇਸ ਕਰਕੇ ਜੇ ਆਪਾਂ ਉਹਨਾਂ ਨੂੰ ਫੀਡ ਅਠਾਰਾਂ ਦਿਨ ਤੇ ਥੋੜੀ ਥੋੜੀ ਚਾਲੂ ਕਰਾਂਗੇ, ਮਤਲਬ ਇਹ ਮੰਨ ਕੇ ਚੱਲੋ ਜੇ ਕਰ ਦਿੱਤੀ ਤਾਂ ਪੱਚੀ ਦਿਨ ਤੱਕ ਬੱਚੇ ਆਟੋਮੈਟਿਕ ਖਾਣਾ ਖਾਣ ਲੱਗ ਪੈਂਦੇ ਆ, ਤੁਹਾਡੀ ਪ੍ਰੋਬਲਮ ਵੀ ਸੋਲਵ ਹੋ ਗਈ, ਬੱਚੇ ਦੀ ਆਟੋਮੈਟਿਕ ਗਰੋਥ ਵੀ ਹੋਣ ਲੱਗ ਪਈ।
ਠੀਕ ਹੈ। ਹੂੰ ਹੂੰ ਠੀਕ ਹੈ।
ਹਾਂਜੀ।
ਇਹ ਸਵਾਲ ਤੁਹਾਨੂੰ ਤਾਂ ਕਰ ਰਿਹਾ ਮੈਂ ਕਿਉਂਕਿ ਤੁਹਾਡਾ ਤਜਰਬਾ ਹੈ ਇੱਕ ਤੋਂ ਲੈ ਕੇ ਅੱਜ ਤੁਸੀਂ ਕਹਿੰਦੇ ਚੁਤਾਲੀ ਤੁਹਾਡੇ ਕੋਲ ਡੌਗ ਹੈਗੇ, ਚੁਤਾਲੀ।
ਚੁਤਾਲੀ ਡੌਗ ਮੇਰੇ ਪਾਸ, ਚੁਤਾਲੀ ਡੌਗ ਬਿਲਕੁਲ ਇਸ ਟਾਈਮ ਮੇਰੇ ਕੋਲ।
ਠੀਕ ਹੈ, ਤੁਹਾਡੇ ਕੋਲ ਹੈਗੇ ਇਸ ਟਾਈਮ। ਤੇ ਇੱਕ ਹੋਰ ਵੀ ਮੈਨੂੰ ਗੱਲ ਦੱਸੋ ਤੁਸੀਂ, ਜਿੱਦਾਂ ਆਪਾਂ ਗੱਲ ਕਰਦੇ ਸੀ ਇਹਦੇ ਡਾਈਟ ਦੀ, ਡਾਈਟ ਦੇ ਵਿੱਚ ਇੱਕ ਮੈਂ ਮੈਨੂੰ ਗੱਲ ਚੇਤੇ ਆਈ ਹੋਣੀ ਵੀ ਸ਼ੁਰੂਆਤੀ ਦੇ ਵਿੱਚ ਬੱਚੇ ਨਾ ਐਦਾਂ ਹੁੰਦੇ ਆ ਹੈਲਦੀ ਹੈਲਦੀ ਜੇ ਪੂਰੇ ਬਹੁਤ ਸੋਹਣੇ ਲੱਗਦੇ ਆ, ਤੇ ਬਾਅਦ ਦੇ ਵਿੱਚ ਉਹ ਵੀਕ ਹੋਣ ਲੱਗਦੇ ਨੇ, ਅਗਲਾ ਉਹਨੂੰ ਡਾਈਟ ਵੀ ਪੂਰੀ ਦੇਈ ਜਾਂਦਾ ਤੇ ਉਹ ਕਮਜ਼ੋਰ ਜਿਹੇ ਹੋਣ ਲੱਗਣ ਲੱਗ ਜਾਂਦੇ ਨੇ।
ਬਿਲਕੁਲ, ਹਾਂਜੀ। ਐਦਾਂ ਐਦਾਂ ਨਹੀਂ ਹੁੰਦਾ।
ਉਹ ਕੀ ਕਾਰਨ ਹੁੰਦਾ?
ਦੇਖੋ, ਆਪਾਂ ਕਹਿੰਦੇ ਡਾਈਟ ਅੱਛੀ ਦਿੰਦੇ ਆ, ਹੁਣ ਅਸੀਂ ਲਾ ਲਓ ਅਸੀਂ ਛੋਟੇ ਜਦੋਂ ਪੈਦਾ ਹੋਏ ਬਹੁਤ ਮੋਟੇ ਆ, ਜਿੱਦਾਂ ਜਿੱਦਾਂ ਮੇਰਾ ਏਜ ਫੈਕਟ ਵਧੀ ਜਾਂਦਾ, ਮੈਂ ਗਰੋਥ ਹੋਈ ਜਾਂਦਾ, ਲੇਕਿਨ ਜਿਹੜੀ ਮੇਰੀ ਫਲਾਵਟ ਸੀ ਉਹ ਡਾਊਨ ਹੋਈ ਜਾਂਦੀ ਆ।
ਹੂੰ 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 ਹੂੰ
ਏਦਾਂ ਡੌਗ ਦੀ ਆ, ਡੌਗ ਜਿੱਦਾਂ ਜਿੱਦਾਂ ਵੱਡਾ ਹੋਣਾ ਆ, ਜਿਹੜੀ ਉਹਦੀ ਪ੍ਰੋਪਰ ਜਿਹੜੀ ਗਰੋਥ ਹੈਗੀ ਸੱਤ ਮੰਥ ਤੋਂ ਅਬਵ ਜਦੋਂ ਹੋਣਾ ਆ, ਉਦੋਂ ਉਹਦੀ ਪ੍ਰੋਪਰ ਗਰੋਥ ਹੁੰਦੀ ਆ।
ਹੂੰ ਹੂੰ ਹੂੰ
ਜਦੋਂ ਚਾਰ ਤੋਂ ਲੈ ਕੇ ਚਾਰ ਤੋਂ ਸਟਾਰਟ ਹੁੰਦਾ ਆ, ਉਸ ਤੋਂ ਬਾਅਦ ਉਹਨੇ ਗਰੋਥ ਹੋਈ ਜਾਣੀ ਆ, ਲੰਬਾ ਹੋਈ ਜਾਣਾ, ਲੇਕਿਨ ਫੈਲਣਾ ਨਹੀਂ ਹੈਗਾ।
ਹੂੰ ਹਾਂ, ਠੀਕ ਹੈ। ਅੱਛਾ, ਉਹ ਫੈਲੂਗਾ ਨਹੀਂ।
ਹਾਂ, ਇੰਨਾ ਨਹੀਂ ਫੈਲਦਾ। ਜਦੋਂ ਸੱਤ ਅਬਵ ਹੋ ਗਏ, ਸੱਤ ਤੁਸੀਂ ਕੰਪਲੀਟ ਕਰ ਗਏ, ਆਟੋਮੈਟਿਕ ਕਹਿਣਾ ਯਾਰ ਇਹ ਤਾਂ ਫੇਰ ਉੱਦੇ ਦਾ ਹੀ ਹੋ ਗਿਆ ਜਦੋਂ ਤਗੜਾ ਸੀਗਾ।
ਹੂੰ ਮਤਲਬ ਫਿਰ ਉਸ ਤੋਂ ਬਾਅਦ ਆਪਣੀ ਡਾਈਟ ਦੇ ਨਾਲ ਉਹਨੇ ਹੈਲਦੀ ਹੋ ਜਾਣਾ।
ਬਿਲਕੁਲ ਸਰ, ਬਿਲਕੁਲ ਬਿਲਕੁਲ।
ਠੀਕ ਹੈ। ਇਹਦੇ 'ਚ ਕੀ ਕਾਰਨ ਹੁੰਦਾ ਵੀ ਉਹ ਵਧਣਾ ਵਧਣਾ ਹੁੰਦਾ ਉਹਦਾ
ਵਾਧੇ ਕਰਕੇ ਹੁਣ ਆਪਣੇ ਆਪਣੇ ਘਰ ਦੇ ਨਿਆਣੇ ਨਾਲੋਂ ਜਦੋਂ ਆਪਣਾ ਨਿਆਣਾ ਦੰਦ ਕੱਢਦਾ ਉਹ ਤੁਸੀਂ ਕਹਿੰਦੇ ਯਾਰ ਮੇਰਾ ਤਾਂ ਨਿਆਣਾ ਵੀਕ ਹੋਈ ਜਾਂਦਾ ਪਿਆ, ਲੇਕਿਨ ਉਹ ਕੁਦਰਤੀ ਆ, ਸੇਮ ਉਹੀ ਚੀਜ਼ ਆ।
ਵੀਕ ਹੋ ਜਾਂਦਾ? ਸਹੀ ਗੱਲ। ਹਾਂ, ਬਾਈ ਪ੍ਰੋਸੈਸ ਹੁੰਦਾ ਉਹ।
ਬਿਲਕੁਲ, ਜੋ ਕੁਦਰਤ ਨੇ ਖੇਲ ਬਣਾਇਆ ਹੈ ਮੇਰੀ ਬੋਡੀ ਤੋਂ ਲੈ ਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ, ਸੇਮ ਪ੍ਰੋਸੈਸ ਉਹੀ ਹੈ ਡੌਗ ਦਾ ਵੀ।
ਹੂੰ ਹੂੰ ਠੀਕ ਹੈ।
ਬਿਲਕੁਲ
ਜਿੱਦਾਂ ਆਪਾਂ ਨੂੰ ਇਹ ਟੱਚ ਕਰਦੇ ਆ, ਕਈ ਵਾਰੀ ਨਹੁੰ ਵੱਜ ਜਾਂਦਾ ਐਦਾਂ, ਜਾਂ ਇਹਨੂੰ ਆਪਾਂ ਨੂੰ ਚੱਟਦੇ ਰਹਿੰਦੇ ਆ, ਹੱਥ ਚੱਟਤਾ, ਤੇ ਉਹਦਾ ਕੋਈ ਆਪਣੇ ਤੇ ਇਫੈਕਟ ਇਦਾਂ?
ਬਿਲਕੁਲ ਬਿਲਕੁਲ। ਉੱਤੇ ਕੋਈ ਇਫੈਕਟ ਨਹੀਂ, ਆਪਾਂ ਨੂੰ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਦੇਖੋ ਇਹ ਆਪਣੀ ਹੋਮ ਬਰੀਡਿੰਗ ਡੌਗ ਆ, ਇਹ ਸਟਰੀਟ ਡੌਗ ਥੋੜੀ ਹੈ ਕਿ ਬਾਹਰ ਜਾ ਕੇ ਗੰਦਮੰਦ ਖਾ ਰਹੇ ਆ।
ਹੂੰ ਹੂੰ
ਜਿਹਨੇ ਗੰਦਮੰਦ ਖਾਣਾ ਆ ਉਹਨੂੰ ਪ੍ਰੋਬਲਮ ਹੋਣੀ ਆ।
ਓਕੇ।
ਇਹਦਾ ਤੁਸੀਂ ਪ੍ਰੋਪਰ ਵੈਕਸੀਨੇਸ਼ਨ ਵੀ ਲਾਈ ਆ, ਸਭ ਕੁਝ ਕੀਤਾ ਹੋਇਆ ਹੈ, ਇਹਦਾ ਪ੍ਰੋਪਰ ਧਿਆਨ ਰੱਖਦੇ ਆ, ਤੀਤ ਦੰਦ ਤੋਂ ਲੈ ਕੇ ਸਫਾਈ ਤੋਂ ਲੈ ਕੇ ਸਭ ਕੁਝ, ਜਿੱਦਾਂ ਮਰਜ਼ੀ ਕਰਨ ਕੋਈ ਪ੍ਰੋਬਲਮ ਕ੍ਰੀਏਟ ਨਹੀਂ ਹੁੰਦੀ।
ਹਾਂ ਹੂੰ ਕੋਈ ਦਿੱਕਤ ਨਹੀਂ ਹੈਗਾ। ਮਤਲਬ ਜੇ ਆਪਾਂ ਨੂੰ ਕਈ ਵਾਰੀ ਟੱਚ ਕਰਦੇ ਆ, ਹੱਥ ਚੱਟ ਜਾਂਦੇ ਆ,
ਹਾਂ, ਆਪਾਂ ਨੂੰ ਡਾਊਟ ਹੁੰਦਾ ਨਾ ਕਿ ਮੇਰੇ ਹਾਏ ਨਹੁੰ ਲਾਤੇ ਜਾਂ ਆਹ ਕਰਤਾ ਮੈਨੂੰ ਪ੍ਰੋਬਲਮ ਆਣੀ, ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਹਾਂ, ਪੰਜਾ ਵੱਜ ਗਿਆ, ਹਾਂ, ਅੱਜ ਮਤਲਬ ਕੋਈ ਦਿੱਕਤ ਵਾਲੀ ਗੱਲ ਨਹੀਂ।
ਬਿਲਕੁਲ।
ਉਹ ਜਦੋਂ ਆਪਾਂ ਪ੍ਰੋਪਰ ਉਹਨੂੰ ਵੈਕਸੀਨੇਸ਼ਨ ਦਿੰਦੇ ਆ, ਹਨਾ,
ਹਾਂਜੀ, ਆਪਾਂ ਨੂੰ ਡਾਊਟ ਹੁੰਦਾ ਨਾ ਕਿ ਹਾਏ ਮੇਰੇ ਨਹੁੰ ਮਾਰ ਦਿੱਤੇ, ਮੈਨੂੰ ਕੋਈ ਪ੍ਰੋਬਲਮ ਕ੍ਰੀਏਟ ਹੋ ਜਾਊਗੀ।
ਹੂੰ
ਕੋਈ ਪ੍ਰੋਬਲਮ ਤੁਹਾਨੂੰ ਡਾਊਟ ਆ, ਤੁਸੀਂ ਡਿਟੋਲ ਫਰਨੈਲ ਨਾਲ ਹੀ ਧੋ ਸਕਦੇ ਆ।
ਹੂੰ
ਹੋਰ ਕੀ, ਤੁਸੀਂ ਡਿਟੋਲ ਨਾਲ ਧੋ ਲਓ, ਸਾਬਣ ਲਾਈਫਬॉय ਨਾਲ ਧੋ ਲਓ, ਜਿਹੜਾ ਪ੍ਰੋਪਰ ਜਿਹੜੀ ਆਂਦਾ ਹੈ ਐਡ।
ਸਾਫ਼ ਕਰ ਸਕਦੇ ਬੈਕਟੀਰੀਆ
ਹਾਂ ਹਾਂ, ਬੈਕਟੀਰੀਆ ਵਾਸਤੇ।
ਬੈਕਟੀਰੀਆ ਵਾਸਤੇ।
ਹੋਰ ਕੋਈ ਪ੍ਰੋਬਲਮ ਤੁਸੀਂ ਕਹੋਗੇ ਕਿ ਮੈਨੂੰ ਰੇਬੀਜ਼ ਹੋ ਜਾਣਾ, ਆਹ ਹੋਣਾ, ਨਹੀਂ ਹੋਣਾ, ਕਿਉਂਕਿ ਤੁਸੀਂ ਪਹਿਲਾਂ ਹੀ ਪ੍ਰੀਕਾਸ਼ਨ ਲੈ ਰਹੇ ਹੋ ਤਾਂ ਤੁਹਾਨੂੰ ਕੀ ਪ੍ਰੋਬਲਮ ਕ੍ਰੀਏਟ ਹੋਣੀ।
ਠੀਕ, ਬਿਲਕੁਲ।
ਸੈਕੰਡ ਕੀ ਘਰ ਦਾ ਡੌਗ ਆ, ਇਹ ਕਿਹੜਾ ਬਾਹਰ ਜਾ ਕੇ ਨਾਲੀਆਂ 'ਚ ਮੂੰਹ ਮਾਰਦਾ।
ਹਾਂ, ਇੱਕ ਤੁਹਾਡੇ ਮੂੰਹ ਮਾਰਨ ਤੋਂ ਗੱਲ ਯਾਦ ਆ ਗਈ, ਇਦਾਂ ਦੇ ਵੀ ਕੁਐਸਚਨ ਹੁੰਦੇ ਆ, ਬਹੁਤ ਵਾਰੀ ਮੈਂ ਕਮੈਂਟ ਪੜ੍ਹਿਆ ਆਪਣੀਆਂ ਵੀਡੀਓ ਦੇ ਉੱਤੇ ਵੀ ਯਾਰ ਸਾਡਾ ਡੌਗ ਨਾ ਘਰੇ ਨਾ ਰੱਖਿਆ ਹੋਇਆ, ਪਾਲਿਆ ਹੋਇਆ, ਬਾਹਰ ਨਹੀਂ ਜਾਂਦਾ।
ਅੱਛਾ,
ਉਹ ਐ ਨਹੀਂ ਪਤਾ ਉਹਨੇ ਕਦੇ ਰੱਸਾ ਚੱਬਤਾ, ਐ ਨਹੀਂ ਪਤਾ ਉਹ ਕੋਈ ਲੱਕੜ ਚੱਬਦੇ ਜਾਂ ਮੰਜੇ ਦਾ ਪਾਵਾ ਖਾ ਗਿਆ।
ਕਿਉਂ ਆ? ਹੁਣ ਹੁਣ ਕਾਰਨ ਕੀ ਆ?
ਕੀ ਕਾਰਨ?
ਹੁਣ ਮੈਨੂੰ ਤਾਂ ਇੱਕ ਕਮਰੇ ਤੁਸੀਂ ਸਵੇਰ ਪੂਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੰਨ੍ਹਦੇ ਆ।
ਹਾਂ।
ਸ਼ਾਮ ਨੂੰ ਟਾਈਮ ਲੱਗਾ, ਸਨੀ ਖੋਲ ਦਿੱਤਾ, ਮੁੜ ਕੇ ਸਨੀ ਖਾਣਾ ਖਾ ਲਿਆ, ਚੱਲ ਸਨੀ ਅੰਦਰ। ਸਨੀ ਨੂੰ ਗੁੱਸਾ ਆਣਾ, ਸਨੀ ਨੇ ਗੁੱਸਾ ਤਾਂ ਕਿਸੇ ਦੇ ਕੱਢਣਾ ਹੀ ਆ।
ਅੱਛਾ, ਮਤਲਬ ਉਹ ਕਾਰਨ ਹੁੰਦਾ ਵੀ ਉਹਨੂੰ ਪ੍ਰੋਪਰ ਆਪਾਂ ਟਾਈਮਿੰਗ ਦਿੰਦੇ ਨਹੀਂ।
ਕਾਰਨ ਇਹ ਆ ਟਾਈਮ, ਹਾਂ, ਅਸੀਂ ਉਹਨੂੰ ਟਾਈਮ ਹੀ ਦਿੰਦੇ ਰਹੇ। ਹੁਣ ਮੇਰੀ ਮੰਮੀ ਮੇਰੇ ਕੋਲ ਬੈਠੇ ਤਾਂ ਮੈਨੂੰ ਮੇਰੀ ਮਾਂ ਵੀ ਬਹੁਤ ਅੱਛੀ ਲੱਗ ਰਹੀ ਹੈ, ਸਭ ਕੁਝ ਅੱਛਾ ਲੱਗ ਰਿਹਾ ਹੈ।
ਹੂੰ ਹੂੰ
ਮੇਰੀ ਮਾਂ ਦਾ ਮੈਨੂੰ ਖਾਣਾ ਖਿਲਾਇਆ, ਪੁੱਤ ਸੋ ਜਾ, ਤੇ ਸ਼ਾਮ ਨੂੰ ਚੱਲ ਆ ਜਾ, ਮੈਂ ਤੈਨੂੰ ਘੁਮਾ ਲੈਂਦੀ ਆ।
ਹੂੰ
ਫੇਰ ਮੇਰੇ ਆਪਣੇ ਪੁੱਤ ਨੂੰ ਅੰਦਰ ਕਰਤਾ। ਮੈਨੂੰ ਤਾਂ ਮਾਂ ਤੋਂ ਵੀ ਖਿਝ ਜਾਣੀ ਆ, ਮੈਨੂੰ ਤਾਂ ਕੋਈ ਚੀਜ਼ ਮਿਲੇ ਪਾੜ ਕੇ ਗੁੱਸੇ ਸੁੱਟੀ ਜਾਣੀ ਆ।
ਹੂੰ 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 ਠੀਕ ਹੂੰ
ਜੇ ਮੈਨੂੰ ਪਹਿਲੇ ਹੀ ਖੁੱਲਾ ਰੱਖਿਆ ਹੁੰਦਾ ਕਿ ਮੈਨੂੰ ਟਾਈਮ ਦਿੱਤਾ ਹੁੰਦਾ ਕਿ ਮੈਂ ਹਾਂ ਮੈਂ ਮਾਂ ਕੋਲ ਬੈਠਾ ਆ, ਮੈਂ ਘਰ ਦੇ ਨਾਲ ਵੀ ਬੈਠਾ ਪਿਆ ਆ ਆਰਾਮ ਦੇ ਨਾਲ, ਤਾਂ ਮੈਨੂੰ ਕਾਹਦਾ ਗੁੱਸਾ ਸੀ?
ਠੀਕ ਹੈ।
ਮੈਂ ਤਾਂ ਕੋਈ ਸ਼ਰਾਰਤ ਨਹੀਂ ਕਰਨੀ ਸੀ, ਨਾ ਮੈਂ ਕੋਈ ਪਾੜ ਪੜਈਆ ਕਰਨਾ ਸੀਗਾ।
ਹੂੰ
ਜਦੋਂ ਗੁੱਸਾ ਵਿਚਾਰਾ ਉਹ ਵੀ ਸਮਝਦਾਰ ਆ, ਉਹ ਬੋਲ ਨਹੀਂ ਸਕਦਾ ਲੇਕਿਨ ਸਮਝਦਾ ਪੂਰਾ ਆ।
ਹੂੰ ਮਤਲਬ ਇਹਦੇ ਚ ਕਾਰਨ ਇਹ ਹੋ ਗਿਆ, ਤੁਹਾਡਾ ਕਹਿਣ ਦਾ ਮਤਲਬ ਜਿਹੜੇ ਜ਼ਿਆਦਾਤਰ ਬੰਨ ਕੇ ਰੱਖਦੇ ਨੇ ਡੌਗ ਨੂੰ, ਚਾਹੇ ਉਹ ਕੇਜ ਦੇ ਵਿੱਚ ਰੱਖਦੇ ਆ ਚਾਹੇ ਚੇਨ ਪਾ ਕੇ ਰੱਖਦੇ ਆ, ਮਤਲਬ ਉਹ ਇਹ
ਹਾਂ ਬਿਲਕੁਲ ਬਿਲਕੁਲ ਰੱਖੋ ਕੇਜ 'ਚ, ਮੈਂ ਇਹ ਨਹੀਂ ਕਹਿੰਦਾ ਕਿ ਕੇਜ 'ਚ ਨਾ ਰੱਖੋ, ਲੇਕਿਨ ਉਹਨੂੰ ਟਾਈਮ ਦਿਓ।
ਹੂੰ ਟਾਈਮਿੰਗ ਦੋ।
ਬਿਲਕੁਲ ਟਾਈਮ ਦਓਗੇ ਤਾਂ ਤੁਹਾਡੇ ਨਾਲ ਹਰ ਟਾਈਮ ਖੜਾ। ਹੁਣ ਤੁਸੀਂ ਆਵਾਜ਼ ਮਾਰ ਕੇ ਕਹਿ ਦਿਓ ਕਿਸੇ ਨੂੰ ਕਿ ਆ ਜਾ, ਉਹਨੇ ਦੌੜੇ ਨੇ ਆਣਾ।
ਹੂੰ
ਹੁਣ ਜਦ ਮੈਂ ਉਹਨੂੰ ਟਾਈਮ ਹੀ ਨਹੀਂ ਦੇਣਾ ਤੇ ਉਹਨੇ ਆਣਾ ਹੀ ਨਹੀਂ। ਹੁਣ ਆਕਾ ਦੇਖਿਓ, ਕ੍ਰਿਸਟਲ ਇੱਧਰ ਆ, ਚਲੋ ਜਲਦੀ ਆਓ, ਇੱਥੇ ਆਓ, ਇੱਥੇ ਆਓ। ਆ ਦੇ ਲਓ, ਆ ਗਏ ਨਾ।
ਹੂੰ ਬਿਲਕੁਲ।
ਆ ਦੇਖੋ, ਮੈਂ ਕਹਿਣ ਦੀ ਦੇਰ ਆ, ਪੰਜਾਬੀ ਸਮਝਦੇ ਆ, ਦੇ ਲਓ।
ਬਿਲਕੁਲ।
ਜੇ ਕਿਹਾ ਹੁਣ ਦੇ ਲਓ, ਤੁਹਾਡੇ ਕੋਲ ਵੀ ਆ ਗਏ।
ਮੈਂ ਨਹੀਂ ਬੁਲਾਇਆ, ਮੈਂ ਨਹੀਂ ਬੁਲਾਇਆ।
ਹੋਰ ਆ ਜਾਓ ਕ੍ਰਿਸਟਲ, ਇੱਥੇ ਆਓ, ਇੱਥੇ ਆਓ।
ਚਲੋ ਅੱਛਾ, ਮਤਲਬ ਇਹ ਇਦਾਂ ਵਧੀਆ ਰਹਿੰਦੇ ਆ ਇਹ।
ਹਾਂ ਦੇ ਲਓ, ਆ ਨਿਆਣੇ ਵਾਂਗੂ ਰੱਖਦੇ ਆ ਤਾਂ ਆਪਾਂ ਵਧੀਆ
ਹੁਣ ਮਤਲਬ ਜ਼ਿਆਦਾਤਰ ਇਹਨੂੰ ਖੁੱਲ੍ਹਾ ਰੱਖਣਾ ਚਾਹੀਦਾ।
ਖੁੱਲਾ ਰੱਖਣਾ। ਦੇ ਖੁੱਲਾ ਰੱਖੋਗੇ ਜਾਨਵਰ ਦੀ ਐਕਟੀਵਿਟੀ ਵੀ ਆ। ਹੁਣ ਤੁਸੀਂ ਰੋਟੀ ਖਾਂਦੇ ਲੰਮੇ ਪੈ ਜਾਂਦੇ, ਉੱਠ ਕੇ ਆਪਣਾ ਫਰੈਸ਼ ਹੋਏ, ਰੋਟੀ ਖਾਧੀ, ਫੇਸ ਹੋ ਗਏ।
ਹੂੰ
ਤੁਸੀਂ ਕੀ ਆ, ਤੁਸੀਂ ਕਹਿਣਾ ਸਨੀ ਮੈਂ ਤਾਂ ਬਿਮਾਰ ਹੋ ਗਿਆ ਯਾਰ, ਮੈਨੂੰ ਤਾਂ ਚੱਲ ਨਹੀਂ ਸਕ ਰਿਹਾ, ਮੇਰੇ ਹੈ ਹੀ ਨਹੀਂ ਐਕਟੀਵਿਟੀ ਕਿ ਮੈਂ ਉੱਥੇ ਤੋਂ ਤੁਰ ਜਾਵਾਂ।
ਬਿਮਾਰ ਹੋਣ ਵਾਲੀ ਗੱਲ ਆ। ਹੂੰ
ਜੇ ਐਕਟੀਵਿਟੀ ਤਾਂ ਹੀ ਬਣੂਗੀ ਜੇ ਮੈਂ ਚੱਲਦਾ ਰਵਾਂ। ਹੁਣ ਅੱਜ ਕੱਲ੍ਹ ਕੀ, ਪਹਿਲਾਂ ਆਪਣੇ ਕੋਲ ਸਾਈਕਲ ਹੁੰਦੇ, ਤੁਸੀਂ ਕਹਿੰਦੇ ਸਨੀ ਸਾਈਕਲ ਤਾਂ ਮੈਂ ਇੰਨਾ ਚਲਾਇਆ, ਅੱਜ ਨੂੰ ਮੈਨੂੰ ਕੋਈ ਸਾਈਕਲ ਚਲਾਉਣ ਨੂੰ ਕਹੇ, ਮੈਂ ਕਹਿਣਾ ਭਾਜੀ ਸਾਈਕਲ ਨਹੀਂ, ਐਕਟਿਵਾ ਤੇ ਗੱਡੀ ਲਿਆ।
ਹੂੰ ਹੂੰ ਠੀਕ।
ਉਹੀ ਚੀਜ਼ ਇਹ ਹੈ ਨਾ।